ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di, crime ਦੇ ਨਾਲ ਰਿਲੇਟਡ ਕਹਾਣੀਆਂ। ਪਰ ਇਹ ਜਿਹੜਾ ਆਪਣਾ ਇੱਕ ਅਲੱਗ ਸੈਕਸ਼ਨ ਹੈਗਾ, ਇਹ ਹੈਗਾ ਏਅਰ ਕ੍ਰੈਸ਼ ਇਨਵੈਸਟੀਗੇਸ਼ਨ ਵਗੈਰਾ, ਹਵਾਈ ਜਹਾਜ਼ਾਂ ਦੀਆਂ ਦੁਰਘਟਨਾਵਾਂ ਦੇ ਨਾਲ ਰਿਲੇਟਡ ਇਹ ਵਾਲਾ ਸੈਕਸ਼ਨ। ਤਾਂ ਅੱਜ ਦੀ ਕਹਾਣੀ ਹੈਗੀ ਹੈ ਜੀ ਅਮਰੀਕਨ ਏਅਰਲਾਈਨ ਫਲਾਈਟ ਨੌਂ ਛੇ ਪੰਜ ਨੌਂ ਛੇ ਪੰਜ ਦੀ। ਅਮਰੀਕਾ ਤੋਂ ਉੱਡਦੀ ਆ ਇਹ ਫਲਾਈਟ ਮਿਆਮੀ ਤੋਂ ਤੇ ਜਾਣਾ ਹੈਗਾ ਨੇ ਕੋਲੰਬੀਆ। ਪਾਬਲੋ ਐਸਕੋਬਾਰ ਪਿੱਛੇ ਜੇ ਬੜਾ ਮਸ਼ਹੂਰ ਹੋਇਆ ਬੰਦਾ, ਪੰਜਾਬੀ ਗਾਣਿਆਂ ਦੇ ਵਿੱਚ ਵੀ, ਤਿੰਨ ਚਾਰ ਵੈਬ ਸੀਰੀਜ਼ ਵੀ ਆਈਆਂ ਨੈਟਫਲਿਕਸ ਦੇ ਉੱਪਰ। ਤੇ ਉਹੀ ਕੰਟਰੀ ਐਸਕੋਬਾਰ ਦਾ ਕੰਟਰੀ ਕੋਲੰਬੀਆ। ਦੋ ਵੱਡੇ ਸ਼ਹਿਰ ਨੇ, ਬੋਗੋਤਾ, ਬੋਗੋਤਾ ਇਹਨਾਂ ਦੀ ਰਾਜਧਾਨੀ ਆ ਕੋਲੰਬੀਆ ਦੀ, ਦੂਸਰਾ ਹੈਗਾ ਕੈਲੀ। ਕੈਲੀ ਬੜਾ ਫੇਮਸ ਹੋਇਆ ਨਾ ਵੈਬ ਸੀਰੀਜ਼ ਦੇ ਵਿੱਚ, ਕੈ- ਕੈਲੀ ਗੜ੍ਹ ਰਿਹਾ ਵਾ ਇਹਨਾਂ ਸਾਰੇ ਨਸ਼ੇ ਦੇ ਤਸਕਰਾਂ ਵਗੈਰਾ ਦਾ। ਤੇ ਇਹ ਫਲਾਈਟ ਵੀ ਜਾ ਰਹੀ ਹੈ ਕੈਲੀ। ਵੀਹ ਦਸੰਬਰ ਉੱਨੀ ਸੌ ਪਚਾਨਵੇਂ ਦਾ ਦਿਨ ਹੈਗਾ ਤੇ ਅਮਰੀਕਾ ਵਾਸੀਆਂ ਲਈ, ਕ੍ਰਿਸਚੀਅਨਸ ਦੇ ਲਈ ਸਭ ਤੋਂ ਵੱਡਾ ਦਿਨ ਆਉਣ ਵਾਲਾ ਵਾ ਪੱਚੀ ਦਸੰਬਰ, ਕ੍ਰਿਸਮਸ ਆ, ਛੁੱਟੀਆਂ ਦਾ ਟਾਈਮ ਹੈਗਾ, ਸੀਜ਼ਨ ਛੁੱਟੀਆਂ ਦਾ ਹੈ। ਤਾਂ ਇਸ ਕਰਕੇ ਜਿਹੜੀਆਂ ਫਲਾਈਟਸ ਨੇ ਬਹੁਤ ਜ਼ਿਆਦਾ ਭਰੀਆਂ ਹੋਈਆਂ ਨੇ। ਤੇ ਜਿਵੇਂ ਸ਼ਹਿਰਾਂ ਦੇ ਵਿੱਚ ਬਹੁਤ ਸਾਰੇ ਲੋਕ ਜਾਂਦੇ ਆ ਪਿੰਡਾਂ ਦੇ ਵਿੱਚੋਂ ਕੰਮ ਕਰਨ, ਉਸੇ ਤਰ੍ਹਾਂ ਹੀ ਅਮਰੀਕਾ ਦੇ ਵਿੱਚ ਬਹੁਤ ਸਾਰੇ ਅਲੱਗ-ਅਲੱਗ ਦੇਸ਼ਾਂ ਦੇ ਲੋਕ ਕੰਮ ਕਰਦੇ ਆ। ਕ੍ਰਿਸਮਸ ਦੇ ਟਾਈਮ ਹਰੇਕ ਨੇ ਵਾਪਸ ਜਾਣਾ, ਉਸੇ ਤਰ੍ਹਾਂ ਹੀ ਕੋਲੰਬੀਆ ਦੇ ਲੋਕ ਨੇ। ਵੀਹ ਦਸੰਬਰ ਨੂੰ ਇਸ ਫਲਾਈਟ ਦਾ ਜਿਹੜਾ ਟੇਕ ਆਫ ਕਰਨ ਦਾ ਟਾਈਮ ਹੈਗਾ ਉਹ ਹੈਗਾ ਚਾਰ ਵੱਜ ਕੇ ਚਾਲੀ ਮਿੰਟ ਤੇ ਸ਼ਾਮ ਨੂੰ, ਪਰ ਕੁਝ ਪ੍ਰੋਬਲਮਸ ਹੁੰਦੀਆਂ, ਉਹਦੇ ਕਰਕੇ ਜਿਹੜੀ ਇਹ ਫਲਾਈਟ ਆ ਅੱਧਾ ਘੰਟਾ ਲੇਟ ਆ ਤੇ ਫਾਈਨਲੀ ਪੰਜ ਵੱਜ ਕੇ ਚੌਦਾਂ ਮਿੰਟ ਦੇ ਉੱਪਰ ਇਸ ਜਹਾਜ਼ ਨੂੰ ਮਤਲਬ ਇਜਾਜ਼ਤ ਮਿਲਦੀ ਆ ਆਪਣੇ ਹੈਂਗਰ ਦੇ ਵਿੱਚੋਂ ਬਾਹਰ ਨਿਕਲਣ ਦੀ। ਹੈਂਗਰ ਦੇ ਵਿੱਚੋਂ ਜਹਾਜ਼ ਬਾਹਰ ਨਿਕਲਦਾ, ਟੈਕਸੀ ਹੁੰਦਾ ਤੇ ਰਨਵੇ ਦੇ ਉੱਪਰ ਪਹੁੰਚਦਾ। ਪਰ ਹੁਣ ਗੱਲ ਕੀ ਆ ਉਹੀ ਕਿ ਕ੍ਰਿਸਮਸ ਦਾ ਟਾਈਮ ਆ, ਛੁੱਟੀਆਂ ਦਾ, ਤਾਂ ਜਿਹੜਾ ਏਅਰਪੋਰਟ ਆ ਉਹ ਬਹੁਤ ਜ਼ਿਆਦਾ ਬਿਜ਼ੀ ਚੱਲ ਰਿਹਾ, ਜਹਾਜ਼ ਬਹੁਤ ਜ਼ਿਆਦਾ ਉਤਰ ਰਹੇ ਆ, ਚੜ੍ਹ ਰਹੇ ਆ। ਤਾਂ ਇਸ ਜਹਾਜ਼ ਨੂੰ ਫੇਰ ਉੱਥੇ ਉਸ ਤੋਂ ਬਾਅਦ ਦੁਬਾਰਾ ਬਹੁਤ ਲੰਬਾ ਟਾਈਮ ਵੇਟ ਕਰਨੀ ਪੈਂਦੀ ਆ, ਕਿਉਂਕਿ ਆਲਰੇਡੀ ਜਹਾਜ਼ ਬਹੁਤ ਸਾਰੇ ਆ ਜਿਹੜੇ ਉਤਰ ਰਹੇ ਆ, ਹੋਰ ਚੜ੍ਹ ਰਹੇ ਆ। ਤਾਂ ਹੁਣ ਰਨਵੇ ਦੇ ਉੱਪਰ ਇਹ ਜਹਾਜ਼ ਖੜਾ, ਪਰ ਰਨਵੇ ਦੇ ਉੱਪਰ ਵੀ ਇੱਕ ਘੰਟਾ ਤੇ ਵੀਹ ਮਿੰਟ ਹੋਰ ਇਸ ਜਹਾਜ਼ ਨੂੰ ਵੇਟ ਕਰਨੀ ਪਈ। ਤਾਂ ਕੁੱਲ ਮਿਲਾ ਕੇ ਨੀਅਰਲੀ ਹੋ ਗਿਆ ਕਿ ਦੋ ਘੰਟੇ ਦੀ ਦੇਰੀ ਤੋਂ ਬਾਅਦ ਸੱਤ ਕੁ ਵਜੇ ਦੇ ਤਕਰੀਬ ਸ਼ਾਮ ਨੂੰ ਇਹ ਜਹਾਜ਼ ਟੇਕ ਆਫ ਕਰਦਾ ਮਿਆਮੀ ਏਅਰਪੋਰਟ ਤੋਂ ਕੋਲੰਬੀਆ ਜਾਣ ਦੇ ਲਈ, ਕੋਲੰਬੀਆ ਦੇ ਸ਼ਹਿਰ ਕੈਲੀ ਜਾਣ ਲਈ। ਜ਼ਿਆਦਾਤਰ ਜਿਹੜੇ ਪੈਸੇਂਜਰ ਹੁੰਦੇ ਆ, ਯਾਤਰੀ, ਉਹ ਕੋਲੰਬੀਆ ਦੇ ਹੀ ਅਮਰੀਕਾ ਦੇ ਵਿੱਚ ਅਲੱਗ-ਅਲੱਗ ਥਾਵਾਂ ਦੇ ਉੱਪਰ ਉਹ ਕੰਮ ਕਰ ਰਹੇ ਆ, ਕ੍ਰਿਸਮਸ ਦੀ ਛੁੱਟੀਆਂ ਦੇ ਵਿੱਚ ਆਪਣੇ ਆਪਣੇ ਘਰ ਜਾ ਰਹੇ ਆ। ਤੇ ਜਹਾਜ਼ ਨੂੰ ਚਲਾਉਣ ਵਾਲੇ ਜਿਹੜੇ ਦੋ ਪਾਇਲਟ ਨੇ, ਸਪੈਸ਼ਲੀ ਜਿਹੜੇ ਮੇਨ ਕੈਪਟਨ ਨੇ, ਕੈਪਟਨ ਨਿਕੋਲਸ ਤਫੂਰੀ, ਉਹ ਪੂਰੇ ਅਮਰੀਕਾ ਦੀ ਜੇ ਗੱਲ ਕਰ ਲਈਏ ਏਅਰਲਾਈਨ ਜਿੰਨੇ ਵੀ ਜਹਾਜ਼ ਅਮਰੀਕਾ ਚੱਲ ਰਹੇ ਉਹਨਾਂ 'ਚ ਸਭ ਤੋਂ ਜ਼ਿਆਦਾ ਤਜਰਬੇਕਾਰ ਪਾਇਲਟਸ ਦੇ ਵਿੱਚੋਂ ਇੱਕ ਨੇ। ਸਤਵੰਜਾ ਸਾਲ ਉਹਨਾਂ ਦੀ ਉਮਰ ਹੋ ਚੁੱਕੀ ਆ ਤੇ ਹਵਾ ਦੇ ਵਿੱਚ ਰਹਿਣ ਦਾ ਤੇਰਾਂ ਹਜ਼ਾਰ ਘੰਟੇ ਦਾ ਉਹਨਾਂ ਦੇ ਕੋਲੇ ਤਜਰਬਾ, ਤੇਰਾਂ ਹਜ਼ਾਰ ਘੰਟੇ ਤੋਂ ਜ਼ਿਆਦਾ ਉਹ ਜਹਾਜ਼ਾਂ ਨੂੰ ਚਲਾ ਚੁੱਕੇ ਆ। ਤੇ ਇਹ ਜਿਹੜਾ ਹੁਣ ਅਗਲੀ ਗੱਲ, ਪਾਇਲਟ ਤੇ ਜਹਾਜ਼ ਉਹਨਾਂ ਦਾ ਆਪਸ 'ਚ ਇੱਕ ਕੰਬੀਨੇਸ਼ਨ ਆ, ਦੋਨੇ ਚੀਜ਼ਾਂ ਵਧੀਆ ਰਹਿਣਗੀਆਂ ਤਾਂ ਬਹੁਤ ਵਧੀਆ ਸਫ਼ਰ ਨਿਕਲਦਾ। ਇਹ ਤਾਂ ਹੋ ਗਈ ਪਾਇਲਟ ਦੀ ਗੱਲ। ਹੁਣ ਗੱਲ ਕਰਦੇ ਹਾਂ ਜਹਾਜ਼ ਦੀ। ਇਹ ਜਹਾਜ਼ ਇੱਕ ਬਿਲਕੁਲ ਨਵਾਂ ਹਾਈਟੈਕ ਜਹਾਜ਼ ਹੈਗਾ, ਬੋਇੰਗ ਸੱਤ ਸੌ ਸਤਵੰਜਾ, ਬੋਇੰਗ ਫੈਮਿਲੀ ਦਾ, ਬੋਇੰਗ ਪਰਿਵਾਰ ਦਾ ਇੱਕ ਬਿਲਕੁਲ ਨਵਾਂ ਜਹਾਜ਼। ਉਸ ਟਾਈਮ ਦੇ ਅਕੋਰਡਿੰਗ, ਮਤਲਬ ਉੱਨੀ ਸੌ ਪਚਾਨਵੇਂ ਦੀ ਜੇ ਗੱਲ ਕਰ ਲਈਏ, ਉਸ ਟਾਈਮ ਦੀ ਟੈਕਨੋਲੋਜੀ ਦੀ ਗੱਲ ਕਰੀਏ ਤਾਂ ਇੱਕ ਇੰਨਾ ਕੁ ਮਾਡਰਨ ਜਹਾਜ਼ ਕਿ ਈਵਨ ਕਹਿੰਦੇ ਕਿ ਇਹਨੂੰ ਪਾਇਲਟ ਦੀ ਲੋੜ ਨਹੀਂ ਹੈਗੀ, ਟੇਕ ਆਫ ਵੀ ਖੁਦ ਕਰ ਸਕਦਾ ਤੇ ਲੈਂਡ ਵੀ ਖੁਦ ਕਰ ਸਕਦਾ। ਇੰਨਾ ਜ਼ਿਆਦਾ ਟੈਕਨੋਲੋਜੀ ਦੇ ਵਿੱਚ ਇਹ ਜਹਾਜ਼ ਐਡਵਾਂਸ ਆ। ਤੇ ਜਿਹੜੇ ਪਾਇਲਟ ਨੇ ਨਿਕੋਲਸ ਟਫੂਰੀ, ਬਹੁਤ ਵਾਰ ਐਵੇਂ ਹੁੰਦਾ ਕਿ ਜਿਹੜੇ ਪਾਇਲਟ ਹੁੰਦੇ ਨਵੇਂ ਜਹਾਜ਼ਾਂ ਦਾ ਉਹਨਾਂ ਨੂੰ ਤਜਰਬਾ ਨਹੀਂ ਹੁੰਦਾ, ਤਾਂ ਕਈ ਵਾਰੀ ਲੇਟੈਸਟ ਟੈਕਨੋਲੋਜੀ ਦੇ ਜਹਾਜ਼ ਤਾਂ ਹੁੰਦੇ ਆ, ਪਰ ਜਿਹੜੇ ਪਾਇਲਟ ਹੁੰਦੇ ਆ ਉਹ ਪੁਰਾਣੇ ਜਹਾਜ਼ਾਂ ਨੂੰ ਚਲਾਉਣ ਦਾ ਤਜਰਬਾ ਹੋਣ ਕਰਕੇ ਨਵਿਆਂ ਦਾ ਜ਼ਿਆਦਾ ਪਤਾ ਨਾ ਹੋਣ ਕਾਰਨ ਕਰਕੇ ਵੀ ਦੁਰਘਟਨਾਵਾਂ ਹੋ ਜਾਂਦੀਆਂ ਨੇ। ਪਰ ਇੱਥੇ ਇਸ ਤਰ੍ਹਾਂ ਦਾ ਵੀ ਕੁਝ ਨਹੀਂ ਹੈ। ਜਿਹੜਾ ਨਵਾਂ ਬੋਇੰਗ ਸੱਤ ਸੌ ਸਤਵੰਜਾ, ਕੈਪਟਨ ਨਿਕੋਲਸ ਟਫੂਰੀ ਇਹਨੂੰ ਵੀ ਦੋ ਹਜ਼ਾਰ ਘੰਟੇ ਤੋਂ ਜ਼ਿਆਦਾ ਚਲਾ ਚੁੱਕੇ ਆ। ਦੂਸਰੇ ਫਸਟ ਆਫੀਸਰ ਨੇ ਡੋਨੀ ਆਰ ਵਿਲੀਅਮਸ, ਉਹਨਾਂ ਦੀ ਉਮਰ ਉਨਤਾਲੀ ਸਾਲ ਆ ਤੇ ਉਹਨਾਂ ਨੂੰ ਵੀ ਜਹਾਜ਼ ਚਲਾਉਂਦਿਆਂ ਨੂੰ ਨੌਂ ਸਾਲ ਤੋਂ ਜ਼ਿਆਦਾ ਹੋ ਗਏ। ਜਹਾਜ਼ ਬਹੁਤ ਮਾਡਰਨ ਆ, ਦੋਨੇ ਪਾਇਲਟ ਬਹੁਤ ਹੀ ਤਜਰਬੇਕਾਰ ਨੇ ਤੇ ਉਸ ਤੋਂ ਇਲਾਵਾ ਜਿਹੜੀ ਸਪੈਸ਼ਲ ਰੂਟ ਵੀ ਹੈਗਾ ਮਿਆਮੀ ਤੋਂ ਕੈਲੀ ਦਾ, ਇਹ ਰੂਟ ਵੀ ਪਾਇਲਟ ਟਫੂਰੀ ਸਪੈਸ਼ਲੀ ਨੇ ਜਿਹੜੇ ਨਿਕੋਲਸ ਟਫੂਰੀ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ, ਉਹ ਬਹੁਤ ਵਾਰ ਇਸ ਰੂਟ ਦੇ ਉੱਪਰ ਵੀ ਜਹਾਜ਼ ਚਲਾ ਚੁੱਕੇ ਆ, ਤਾਂ ਏਅਰਪੋਰਟ ਤੋਂ ਹੋਰ ਸਾਰੀਆਂ ਚੀਜ਼ਾਂ ਤੋਂ ਵੀ ਵਾਕਫ ਨੇ ਭਲੀ ਭਾਂਤੀ। ਇਸ ਕਰਕੇ ਪ੍ਰੋਬਲਮ ਕੋਈ ਹੁੰਦੀ ਨਹੀਂ, ਆਰਾਮ ਨਾਲ ਜਹਾਜ਼ ਟੇਕ ਆਫ ਕਰਦਾ, ਆਰਾਮ ਨਾਲ ਆਪਣੇ ਰਸਤੇ ਮੰਜ਼ਿਲ ਵੱਲ ਵੱਧਦਾ ਜਾਂਦਾ। ਤੇ ਫਾਈਨਲੀ ਹੁਣ ਜਹਾਜ਼ ਕੈਲੀ ਜਿੱਥੇ ਉਤਰਨਾ ਵਾ ਜਿਹੜੇ ਸ਼ਹਿਰ, ਉੱਥੋਂ ਸਿਰਫ ਤਰੇਹਠ ਮੀਲ ਦੂਰ ਹੈਗਾ। ਤਰੇਹਠ ਮੀਲ ਦੂਰ ਦਾ ਹੁਣ ਮਤਲਬ ਇਹ ਹੈਗਾ ਕਿ ਸਫ਼ਰ ਆਲਮੋਸਟ ਖਤਮ ਆ, ਅੱਗੇ ਏਅਰਪੋਰਟ ਦੇ ਉੱਪਰ ਲੈਂਡਿੰਗ ਸ਼ੁਰੂ ਕਰਨੀ ਆ। ਤਾਂ ਹੁਣ ਜਿਹੜੇ ਪਾਇਲਟ ਨੇ ਉਹ ਹੁਣ ਆਪਣੀ ਤਿਆਰੀ ਸ਼ੁਰੂ ਕਰਦੇ ਆ ਵਾਪਸ ਜਹਾਜ਼ ਨੂੰ ਲੈਂਡ ਕਰਵਾਉਣ ਦੀ। ਇੱਕ ਥੋੜ੍ਹੀ ਜਿਹੀ ਪ੍ਰੋਬਲਮ ਆ, ਇੱਕ ਰੂਲ ਇਸ ਤਰ੍ਹਾਂ ਦਾ ਹੈਗਾ, ਕਿਉਂਕਿ ਜਿਵੇਂ ਹੁੰਦਾ ਕਿ ਡਰਾਈਵਰ ਹੋ ਗਏ ਤੇ ਜਾਂ ਈਵਨ ਪਾਇਲਟ ਹੋ ਗਏ, ਹਰ ਤਰ੍ਹਾਂ ਦੇ ਉਹ ਬੰਦੇ, ਕਿ ਉਹਨਾਂ ਦੀ ਥਕਾਨ ਦਾ ਖਿਆਲ ਰੱਖਿਆ ਜਾਵੇ ਤੇ ਉਹਨਾਂ ਨੂੰ ਪ੍ਰੋਪਰ ਰੈਸਟ ਮਿਲੇ। ਉਸੇ ਤਰ੍ਹਾਂ ਰੂਲ ਇੱਥੇ ਵੀ ਹੈਗਾ, ਜਿੰਨੇ ਵੀ ਅਮਰੀਕਨ ਪਾਇਲਟ ਹੈਗੇ ਨੇ ਤਾਂ ਰੂਲ ਦੇ ਵਿੱਚ ਇਹ ਹੈਗਾ ਕਿ ਜੇ ਤੁਸੀਂ ਇੰਨੇ ਘੰਟੇ ਦੀ ਉਡਾਨ ਕਰ ਚੁੱਕੇ ਹੋ ਤਾਂ ਉਸ ਤੋਂ ਬਾਅਦ ਤੁਹਾਨੂੰ ਪਾਰਟਿਕੂਲਰ ਕੁਝ ਘੰਟੇ ਆ ਉਹ ਤੁਹਾਨੂੰ ਉਨੀ ਰੈਸਟ ਕਰਨੀ ਪਊਗੀ। ਇਹ ਪ੍ਰੋਬਲਮ ਹੈਗੀ ਹੈ ਹੁਣ ਇਸ ਫਲਾਈਟ ਦੇ ਪਾਇਲਟਾਂ ਦੇ ਨਾਲ। ਕ੍ਰਿਸਮਸ ਦਾ ਸੀਜ਼ਨ ਆ, ਛੁੱਟੀਆਂ ਦਾ ਸੀਜ਼ਨ ਆ, ਤਾਂ ਜਿਹੜੀ ਕੰਪਨੀਆਂ ਨੇ, ਜਹਾਜ਼ਾਂ ਦੀਆਂ ਕੰਪਨੀਆਂ, ਉਹਨਾਂ ਉੱਪਰ ਪ੍ਰੈਸ਼ਰ ਆ ਛੇਤੀ ਤੋਂ ਛੇਤੀ ਆਪਣੀਆਂ ਫਲਾਈਟਸ ਨੂੰ ਲੈ ਕੇ ਜਾਈਏ, ਡਿਲੇ ਨਾ ਕਰੀਏ। ਪਰ ਇੱਥੇ ਹੁਣ ਪ੍ਰੋਬਲਮ ਇਹ ਆ, ਜਿਹੜੇ ਜਹਾਜ਼ ਨੇ ਚਾਰ ਵਜੇ ਦੇ ਨੇੜੇ ਤੇੜੇ ਕਿਤੇ ਚੱਲਣਾ ਸੀ, ਉਹ ਦੋ ਘੰਟੇ ਆਲਰੇਡੀ ਲੇਟ ਹੈਗਾ। ਤਾਂ ਇਹਦਾ ਮਤਲਬ ਆ ਕਿ ਇਹਨਾਂ ਦੋਨੇ ਪਾਇਲਟਸ ਨੂੰ ਕੈਲੀ ਏਅਰਪੋਰਟ ਦੇ ਉੱਪਰ ਦੋ ਘੰਟੇ ਹੋਰ ਰੈਸਟ ਕਰਨੀ ਪਊਗੀ, ਕਿਉਂਕਿ ਅਦਰਵਾਈਜ਼ ਉਹਨਾਂ ਦੇ ਘੰਟੇ ਨਹੀਂ ਜੁੜਨਗੇ ਉੱਧਰ। ਤੇ ਪਰ ਜਿਹੜੀ ਫਲਾਈਟ ਦਾ ਟਾਈਮ ਹੈਗਾ ਉਹ ਇਸ ਤਰ੍ਹਾਂ ਦਾ ਕਿ ਜੇ ਟਾਈਮ ਸਿਰ ਚੱਲਦੀ, ਪੂਰੇ ਟਾਈਮ ਸਿਰ ਉੱਥੇ ਪਹੁੰਚਦੀ, ਤਾਂ ਉਸ ਤੋਂ ਬਾਅਦ ਓਨੇ ਹੀ ਘੰਟੇ ਜਿੰਨੇ ਦੀ ਰੈਸਟ ਪ੍ਰੋਪਰ ਹੈਗੀ ਆ, ਉਹਦੇ ਵਿੱਚ ਖਤਮ ਹੋਣ ਸਾਰ ਇਹ ਜਹਾਜ਼ ਦੀ ਫਲਾਈਟ ਨੂੰ ਰੱਖਿਆ ਗਿਆ ਸੀ, ਇਸੇ ਤਰ੍ਹਾਂ ਅਰੇਂਜ ਕੀਤਾ ਗਿਆ ਸੀ। ਪਰ ਹੁਣ ਜਹਾਜ਼ ਨੂੰ ਦੋ ਘੰਟੇ ਉੱਥੇ ਰੁਕਣਾ ਪਊਗਾ। ਇਸ ਕਰਕੇ ਹੁਣ ਪਾਇਲਟਸ ਜਿਹੜੇ ਦੋਨੇ ਨੇ, ਉਹਨਾਂ ਨੂੰ ਥੋੜ੍ਹੀ ਜਿਹੀ ਕਾਹਲੀ ਆ ਕਿ ਛੇਤੀ ਤੋਂ ਛੇਤੀ ਜਹਾਜ਼ ਨੂੰ ਕੈਲੀ ਏਅਰਪੋਰਟ ਦੇ ਉੱਪਰ ਲੈਂਡ ਕਰਵਾਇਆ ਜਾਵੇ, ਕਿਉਂਕਿ ਜਿੰਨਾ ਕੁ ਪਿੱਛੇ ਟਾਈਮ ਉਹਨਾਂ ਦਾ ਖਰਾਬ ਹੋਇਆ, ਉਹ ਥੋੜ੍ਹਾ ਜਿਹਾ ਟਾਈਮ ਕਵਰ ਕੀਤਾ ਜਾਵੇ। ਇਹ ਇੱਥੋਂ ਸ਼ੁਰੂ ਹੁੰਦੀ ਆ ਗਲਤੀਆਂ ਹੋਣਾ। ਜਦੋਂ ਵੀ ਕੋਈ ਚਾਲਕ, ਗੱਡੀ ਚਲਾਉਣ ਵਾਲਾ, ਮੋਟਰਸਾਈਕਲ ਚਲਾਉਣ ਵਾਲਾ ਤੇ ਭਾਵੇਂ ਜਹਾਜ਼ ਚਲਾਉਣ ਵਾਲਾ, ਜਦੋਂ ਤੁਸੀਂ ਕਾਹਲੀ ਦੇ ਵਿੱਚ ਹੋਵੋਗੇ ਤਾਂ ਕਾਹਲੀ ਦੇ ਵਿੱਚ ਹਮੇਸ਼ਾ ਹੀ ਗਲਤੀਆਂ ਹੋਣਗੀਆਂ ਤੇ ਅੱਗੇ ਉਹ ਚੇਨ ਆਫ ਇਵੈਂਟਸ ਆ, ਇੱਕ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕੜੀ ਜੁੜਦੀ ਜਾਂਦੀ ਆ। ਉਹੀ ਚੀਜ਼ ਹੁਣ ਇੱਥੇ ਹੋਣੀ ਆ। ਅਗਲੀ ਜਿਹੜੀ ਇੱਕ ਅਜੀਬ ਚੀਜ਼ ਹੈਗੀ ਆ ਉਸ ਟਾਈਮ ਕੋਲੰਬੀਆ ਦੇ ਇਹਨਾਂ ਦੋਨੇ ਵੱਡੇ ਏਅਰਪੋਰਟਸ ਦੇ ਨਾਲ, ਉਹ ਇਹ ਹੈਗੀ ਆ ਕਿਉਂਕਿ ਕੋਲੰਬੀਆ ਦਾ ਉਸ ਟਾਈਮ ਜਿਹੜਾ ਰਾਜਨੀਤਿਕ ਢਾਂਚਾ ਸੀਗਾ ਉਹ ਬੜਾ ਅਸਤ ਵਿਅਸਤ ਹੋਇਆ ਹੋਇਆ ਸੀਗਾ ਤੇ ਉਹ ਬਹੁਤ ਸਾਰੇ ਅਲੱਗ-ਅਲੱਗ ਗਰੁੱਪ ਸੀ ਜਿਹੜੇ ਸਰਕਾਰ ਨੂੰ ਡੇਗਣਾ ਚਾਹੁੰਦੇ ਸੀਗੇ। ਇਸ ਇਸ ਤਰ੍ਹਾਂ ਪਿੱਛੇ ਜੇ ਇੱਕ ਦੋ ਸਾਲ ਪਹਿਲਾਂ ਹੀ ਕਿਸੇ ਇੱਕ ਗਰੁੱਪ ਨੇ ਕੀ ਕੀਤਾ ਸੀਗਾ, ਜਿਹੜਾ ਕੈਲੀ ਦਾ ਏਅਰਪੋਰਟ ਆ ਉਹਦਾ ਜਿਹੜਾ ਰਡਾਰ ਸਿਸਟਮ ਸੀ ਉਹਨੂੰ ਬੰਬ ਨਾਲ ਉਡਾਤਾ। ਰਡਾਰ ਸਿਸਟਮ ਹੁਣ ਕੰਮ ਕੀ ਕਰਦਾ, ਮੈਂ ਤੁਹਾਨੂੰ ਅੱਗੇ ਵੀ ਇਹਦਾ ਜ਼ਿਕਰ ਕੀਤਾ। ਜਦੋਂ ਜਹਾਜ਼ ਬਿਲਕੁਲ ਏਅਰਪੋਰਟ ਦੇ ਨੇੜੇ ਪਹੁੰਚਦਾ, ਮਤਲਬ ਉਹ ਤੋਂ ਪੰਜਾਹ ਕਿਲੋਮੀਟਰ, ਪੰਜਾਹ ਸੱਠ ਮੀਲ ਦੂਰ ਜਿੱਥੇ ਹੁਣ ਇਹ ਜਹਾਜ਼ ਪਹੁੰਚ ਚੁੱਕਿਆ ਵਾ, ਉਸ ਤੋਂ ਅੱਗੇ ਉਹਨੂੰ ਸੇਫ ਲੈਂਡ ਕਰਵਾਉਣ ਦਾ, ਉਹਨੂੰ ਸਹੀ ਡਾਇਰੈਕਸ਼ਨ ਦੇਣ ਦਾ, ਕਿੰਨੀ ਸਪੀਡ ਤੇ ਆਉਣਾ, ਕਿੰਨੀ ਹਾਈਟ ਤੇ ਰਹਿਣਾ ਤੁਸੀਂ ਕਿੰਨਾ ਟਾਈਮ ਤੇ ਕਿਹੜੇ ਰਸਤੇ ਤੋਂ ਆਉਣਾ, ਕਿੰਨੇ ਡਿਗਰੀ ਦੇ ਉੱਪਰ ਆਉਣਾ, ਉਹ ਸਾਰਾ ਕੰਮ ਹੈਗਾ ਏ ਟੀ ਸੀ ਦਾ, ਏਅਰ ਟ੍ਰੈਫਿਕ ਕੰਟਰੋਲਰ ਦਾ। ਤੇ ਉਹ ਕਿਹਦਾ ਸਹਾਰਾ ਲੈਂਦੇ ਆ? ਰਡਾਰ ਦਾ। ਪਰ ਹੁਣ ਇਸ ਏਅਰਪੋਰਟ ਦੇ ਉੱਪਰ ਰਡਾਰ ਹੀ ਹੈ ਨਹੀਂਗਾ। ਦੂਸਰੀ ਚੀਜ਼ ਇਹ ਹੈਗੀ ਆ, ਜਿਹੜਾ ਉਹ ਲਾਸਟ ਸਫ਼ਰ ਆ ਕੁਛ ਮੀਲ ਦਾ, ਉਹਦੇ ਵਿੱਚ ਜਿਹੜਾ ਕੈਲੀ ਦਾ ਏਅਰਪੋਰਟ ਆ ਉਹ ਪਹਾੜੀਆਂ ਦੇ ਵਿੱਚ, ਪਿੱਛੋਂ ਮੈਦਾਨੀ ਏਰੀਆ ਹੁੰਦਾ, ਪਰ ਇਹ ਏਅਰਪੋਰਟ ਸ਼ੁਰੂ ਹੋਣ ਸਾਰ ਬਹੁਤ ਸਾਰੀਆਂ ਪਹਾੜੀਆਂ ਆਉਂਦੀਆਂ ਨੇ। ਤਾਂ ਹੁਣ ਉਹਨਾਂ ਕੋਲੇ ਰਡਾਰ ਤਾਂ ਨਹੀਂ ਹੈ, ਪਰ ਫਿਰ ਉਹਨਾਂ ਨੇ ਹੁਣ ਕੀ ਕੀਤਾ, ਪਹਾੜੀਆਂ ਦੇ ਉੱਪਰ ਬਹੁਤ ਸਾਰੇ ਰੇਡੀਓ ਦੇ ਸਿਗਨਲ ਲਾਏ ਹੋਏ ਆ ਜਿਹੜੇ ਕਿ ਚਮਕਦੇ ਆ, ਕਿਸੇ ਵੀ ਪਾਇਲਟ ਨੂੰ ਦਿਨੇ ਵੀ ਤੇ ਰਾਤ ਨੂੰ ਵੀ ਬੜੇ ਆਸਾਨੀ ਦੇ ਨਾਲ ਉਹ ਦਿਖ ਜਾਂਦੇ ਆ। ਤਾਂ ਇਸ ਕਰਕੇ ਇੱਥੇ ਮਾਮਲਾ ਉਲਟਾ ਵਾ। ਨਾਰਮਲ ਦੇ ਵਿੱਚ ਕੀ ਆ, ਏਅਰ ਟ੍ਰੈਫਿਕ ਕੰਟਰੋਲਰ ਦੱਸੂਗਾ ਪਾਇਲਟ ਨੂੰ ਤੁਸੀਂ ਕਿਵੇਂ ਕਿਵੇਂ ਆਉਣਾ। ਇੱਥੇ ਉਲਟਾ, ਪਾਇਲਟ ਨੇ ਪਹਿਲਾਂ ਉਹਨਾਂ ਰੇਡੀਓ ਸਿਗਨਲਸ ਨੂੰ ਦੱਸਣਾ ਵਾ ਏਅਰ ਟ੍ਰੈਫਿਕ ਕੰਟਰੋਲ ਨੂੰ ਕਿ ਅਸੀਂ ਪਹਿਲੇ ਨੂੰ ਪਾਰ ਕਰ ਲਿਆ, ਅਸੀਂ ਦੂਸਰੇ ਨੂੰ ਪਾਰ ਕਰ ਲਿਆ। ਤਾਂ ਕਿਉਂਕਿ ਉਹ ਲੋਕਲ ਬੰਦੇ ਆ ਏਅਰ ਟ੍ਰੈਫਿਕ ਕੰਟਰੋਲਰ, ਉਹਨਾਂ ਨੂੰ ਪਤਾ ਲੱਗ ਗਿਆ ਕਿ ਜੇ ਪਹਿਲੇ ਨੂੰ ਪਾਰ ਕਰ ਲਿਆ ਤਾਂ ਜਹਾਜ਼ ਇਸ ਟਾਈਮ ਇੱਥੇ ਹੋਊਗਾ, ਜੇ ਦੂਸਰੇ ਨੂੰ ਪਾਰ ਕਰ ਲਿਆ ਤਾਂ ਜਹਾਜ਼ ਇੱਥੇ ਹੋਊਗਾ। ਤਾਂ ਉਹਦੇ ਅਕੋਰਡਿੰਗ ਉਹ ਜਹਾਜ਼ਾਂ ਦੇ ਪਾਇਲਟਾਂ ਨੂੰ ਦੱਸਦਾ ਕਿ ਤੁਸੀਂ ਇਸ ਇਸ ਰਸਤੇ ਤੇ ਆਉਣਾ ਵਾ। ਤਾਂ ਇਹ ਥੋੜ੍ਹਾ ਜਿਹਾ ਕਨਫਿਊਜ਼ਿੰਗ ਹੈਗਾ, ਬਟ ਇੰਨਾ ਵੀ ਜ਼ਿਆਦਾ ਕਨਫਿਊਜ਼ਿੰਗ ਨਹੀਂ ਹੈਗਾ ਕਿ ਕੋਈ ਬਹੁਤ ਵੱਡੀ ਦੁਰਘਟਨਾ ਇਹਦੇ ਨਾਲ ਹੋ ਜਾਏ।
ਤਾਂ ਉਸ ਦਿਨ ਜਿਹੜੇ ਏਅਰ ਟ੍ਰੈਫਿਕ ਕੰਟਰੋਲਰ ਹੁੰਦੇ ਆ, ਜਿਨ੍ਹਾਂ ਦੇ ਕੋਲੇ ਇਸ ਜਹਾਜ਼ ਦੀ ਜ਼ਿੰਮੇਵਾਰੀ ਹੈਗੀ ਆ, ਅਮਰੀਕਨ ਫਲਾਈਟ ਨੌਂ ਸੌ ਛਪੰਜਾ ਬੋਇੰਗ ਦੀ, ਉਹਨਾਂ ਦਾ ਨਾਮ ਆ ਨੈਲਸਨ ਰਿਵੇਰਾ। ਉਹ ਅਗਲੇ ਉਹਨਾਂ ਕੋਲੇ ਜ਼ਿੰਮੇਵਾਰੀ ਹੈ ਕਿ ਇਸ ਜਹਾਜ਼ ਨੂੰ ਕੈਲੀ ਦੇ ਏਅਰਪੋਰਟ ਦੇ ਉੱਪਰ ਉਤਾਰਨਾ, ਪਾਇਲਟਾਂ ਦੇ ਨਾਲ ਰਾਬਤਾ ਕਾਇਮ ਕਰਦੇ ਹੋਏ। ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਬਹੁਤ ਸਾਰੇ ਰੇਡੀਓ ਦੇ ਉਹ ਸਿਗਨਲ ਥੱਲਿਓਂ ਬਹੁਤ ਵੱਡੀਆਂ ਵੱਡੀਆਂ ਲਾਈਟਾਂ ਲੱਗੀਆਂ ਹੋਈਆਂ ਨੇ, ਉਹਨਾਂ 'ਚ ਜਿਹੜੀ ਸਭ ਤੋਂ ਪਹਿਲੀ ਲਾਈਟ ਹੈਗੀ ਆ, ਜਿਹੜੀ ਪਹਾੜੀ ਦੇ ਉੱਪਰ ਹੈਗੀ ਆ, ਉਸ ਏਰੀਏ ਨੂੰ ਤੁਸੀਂ ਉਹਨੂੰ ਪਿੰਡ ਕਹਿ ਸਕਦੇ ਹੋ, ਛੋਟਾ ਕਸਬਾ ਕਹਿ ਸਕਦੇ ਹੋ, ਤਾਂ ਉਹਦਾ ਨਾਮ ਆ ਤੁਲੂਆ। ਤੁਲੂਆ ਨਾਂ ਦੀ ਉਹ ਜਗ੍ਹਾ ਵਾ। ਤਾਂ ਨੈਲਸਨ ਰਿਵੇਰਾ ਪਾਇਲਟ ਤਫੂਰੀ ਨੂੰ ਇਹ ਬੋਲਦੇ ਆ ਕਿ ਤੁਸੀਂ ਤੁਲੂਆ ਜਦੋਂ ਹੀ ਪਹੁੰਚਦੇ ਹੋ ਤਾਂ ਮੈਨੂੰ ਇੱਕ ਵਾਰ ਇਨਫੋਰਮ ਕਰ ਦਿਓ, ਤਾਂ ਮੈਨੂੰ ਆਈਡੀਆ ਹੋ ਜਾਊਗਾ ਕਿ ਤੁਸੀਂ ਪਹਿਲੇ ਸਿਗਨਲ ਨੂੰ ਪਾਰ ਕਰ ਚੁੱਕੇ ਹੋ, ਮੈਨੂੰ ਪਤਾ ਲੱਗ ਜੂ ਤੁਸੀਂ ਕਿੱਥੇ ਹੋ। ਪਰ ਇੱਕ ਗੜਬੜ ਹੋ ਚੁੱਕੀ ਹੈ ਜਿਹਦਾ ਕੈਪਟਨ ਤਫੂਰੀ ਨੂੰ ਆਈਡੀਆ ਨਹੀਂ ਹੈਗਾ। ਉਹਨਾਂ ਨੂੰ ਪਹਿਲਾਂ ਹੀ ਇਹ ਲੱਗਦਾ ਕਿ ਉਹਨਾਂ ਨੇ ਸਿੱਧਾ ਹੀ ਕੈਲੇ ਏਅਰਪੋਰਟ ਦੇ ਉੱਪਰ ਉਤਰਨਾ, ਤਾਂ ਇਸ ਕਰਕੇ ਦੂਸਰਾ ਉਹ ਕਾਹਲੀ ਦੇ ਵਿੱਚ ਹੁੰਦੇ ਆ, ਕਾਹਲੀ ਦੇ ਵਿੱਚ ਇੱਕ ਸ਼ਾਰਟਕਟ ਰੂਟ ਲੈ ਲੈਂਦੇ ਆ, ਕਿਉਂਕਿ ਇਹ ਜਹਾਜ਼ ਜਿਹੜਾ ਹੈਗਾ ਆਟੋ ਪਾਇਲਟ ਆ, ਤਾਂ ਆਟੋ ਪਾਇਲਟ ਚਲਾਉਣ ਦੀ ਹੁਣ ਆਦਤ ਹੈਗੀ ਆ, ਤਾਂ ਜਹਾਜ਼ ਨੂੰ ਚਲਾਇਆ ਨਾਰਮਲੀ ਐ ਜਾਂਦਾ, ਇੱਕ ਰੂਟ ਨੂੰ ਸੈੱਟ ਕਰ ਦਿੱਤਾ ਜਾਂਦਾ, ਇੱਕ ਸ਼ਹਿਰ ਭਰਿਆ ਜਾਂਦਾ ਤੇ ਦੂਸਰਾ, ਤੇ ਸਿੱਧਾ ਜਹਾਜ਼ ਉੱਥੋਂ ਤੱਕ ਪਹੁੰਚ ਜਾਂਦੇ ਆ ਜਦੋਂ ਤੱਕ ਤੁਸੀਂ ਏ ਟੀ ਸੀ ਦੇ ਹਵਾਲੇ ਨਹੀਂ ਹੁੰਦੇ। ਉਹੀ ਚੀਜ਼ ਆਲਰੇਡੀ ਜਹਾਜ਼ ਨੇ ਕੀਤੀ ਹੋਈ ਆ, ਉਹਨਾਂ ਨੇ ਸਿੱਧਾ ਹੀ ਭਰਿਆ ਹੋਇਆ ਵਾ ਕੈਲੀ। ਜਹਾਜ਼ ਆਪਣੇ ਵੱਲੋਂ ਸਹੀ ਕੰਮ ਕਰ ਰਿਹਾ, ਤਾਂ ਕਿਉਂਕਿ ਤਲੂਆ ਦੀ ਉਹ ਪਹਾੜੀ ਜਿਹੜੀ ਹੈਗੀ ਆ ਉਹ ਥੋੜੀ ਹਟ ਕੇ ਹੋ ਜਾਣੀ ਆ, ਤਾਂ ਜਹਾਜ਼ ਨੂੰ ਜਦੋਂ ਕੈਲੀ ਦਾ ਸਿਗਨਲ ਹੀ ਭਰਿਆ ਗਿਆ ਤਾਂ ਥੱਲੇ ਕਿਉਂਕਿ ਸੜਕਾਂ ਤੇ ਤਾਂ ਚੱਲਣਾ ਨਹੀਂ ਹੈਗਾ, ਉਹ ਤਾਂ ਹਵਾ ਵਾ, ਉਹ ਤਾਂ ਖਾਲੀ ਹੈ ਸਾਰਾ, ਤਾਂ ਉਹ ਸਿੱਧਾ ਹੀ ਉਹਨੂੰ ਕੱਟ ਕਰਕੇ ਤਲੂਆ ਜਾਣ ਦੀ ਬਜਾਏ ਉਹ ਸਿੱਧਾ ਹੀ ਕੈਲੀ ਵਾਲਾ ਰਸਤਾ ਜਹਾਜ਼ ਲੈ ਲੈਂਦਾ। ਪਾਇਲਟਸ ਨੂੰ ਹੁਣ ਇਹ ਪਤਾ ਹੀ ਨਹੀਂ ਹੈਗਾ ਕਿ ਉਹ ਤਲੂਆ ਨੂੰ ਕਿਸੇ ਟਾਈਮ ਵਿਚਕਾਰ ਆਲਰੇਡੀ ਬਾਈਪਾਸ ਕਰਕੇ ਆ ਚੁੱਕੇ ਆ। ਤੇ ਉਧਰ ਜਿਹੜੇ ਏਅਰ ਟ੍ਰੈਫਿਕ ਕੰਟਰੋਲਰ ਨੇ ਨੈਲਸਨ ਰਿਵੇਰਾ, ਉਹ ਬੈਠ ਕੇ ਵੇਟ ਕਰ ਰਹੇ ਆ ਕਿ ਕਦੋਂ ਪਾਇਲਟ ਇਹ ਫਲਾਈਟ ਅਮਰੀਕਨ ਨੌਂ ਸੌ ਛਪੰਜਾ ਦੇ ਪਾਇਲਟ ਉਹਨਾਂ ਨੂੰ ਦੱਸਣਗੇ ਕਿ ਉਹ ਤਲੂਆ ਪਹੁੰਚ ਗਏ। ਅਗਲੀ ਚੀਜ਼, ਕਿਉਂਕਿ ਦੋਨੇ ਪਾਇਲਟ ਨਹੀਂ ਚਾਹੁੰਦੇ ਕਿ ਉਹਨਾਂ ਨੂੰ ਦੋ ਘੰਟੇ ਹੋਰ ਕੈਲੀ ਦੇ ਵਿੱਚ ਵੇਟ ਕਰਨੀ ਪਵੇ ਰੈਸਟ ਟਾਈਮ ਤੋਂ ਬਾਅਦ ਦੀ, ਤਾਂ ਹੁਣ ਉਹ ਜਿਹੜੀ ਉਹਨਾਂ ਦੀ ਜਹਾਜ਼ ਦੀ ਡਿਸੈਂਡਿੰਗ ਆ, ਉਤਰਨਾ ਵਾ, ਤਾਂ ਉਤਰਨਾ ਸ਼ੁਰੂ ਕਰਦੇ ਆ। ਤਾਂ ਜਿਹੜਾ ਉਹਦਾ ਐਸਟੀਮੇਟਡ ਟਾਈਮ ਹੈਗਾ ਕੈਲੀ ਏਅਰਪੋਰਟ ਦੇ ਉੱਪਰ ਪਹੁੰਚਣ ਦਾ, ਜਿਹੜਾ ਕਿ ਜਦੋਂ ਆਪਾਂ ਵੀ ਕਿਸੇ ਨੂੰ ਲੈਣ ਜਾ ਰਹੇ ਹੁੰਦੇ ਹਾਂ ਆਪਣੇ ਕਿਸੇ ਰਿਸ਼ਤੇਦਾਰ ਨੂੰ ਜਾਂ ਹੋਰ, ਤਾਂ ਉੱਥੇ ਜਿਹੜਾ ਲੱਗਿਆ ਹੁੰਦਾ ਬੋਰਡ ਦੇ ਉੱਪਰ ਕਿ ਇੰਨੇ ਮਿੰਟ ਰਹਿੰਦੇ ਆ, ਇੰਨੇ ਮਿੰਟ ਰਹਿੰਦੇ ਆ, ਤਾਂ ਉਹ ਉਹਨਾਂ ਨੂੰ ਆਲਰੇਡੀ ਆਈਡੀਆ ਹੁੰਦਾ। ਤਾਂ ਹੁਣ ਕੈਲੀ ਏਅਰਪੋਰਟ ਪਹੁੰਚਣ ਲਈ ਸਿਰਫ ਗਿਆਰਾਂ ਮਿੰਟ ਬਚੇ ਆ। ਤਾਂ ਗਿਆਰਾਂ ਮਿੰਟ ਜਦੋਂ ਬਚੇ, ਤਾਂ ਕਿਉਂਕਿ ਇਹ ਜਿਹੜਾ ਮਤਲਬ ਏਅਰਪੋਰਟ ਆ ਉਹ ਇੱਕ ਪਹਾੜੀ ਏਰੀਆ ਵਾ, ਹਰ ਜਹਾਜ਼ ਨੇ ਆਪਣੀ ਆਪਣੀ ਡਾਇਰੈਕਸ਼ਨ ਤੋਂ ਆਉਣਾ, ਕਿਸੇ ਨੇ ਉੱਤਰੀ ਦਿਸ਼ਾ ਵੱਲੋਂ ਆਉਣਾ, ਕਿਸੇ ਨੇ ਦੱਖਣ ਵੱਲੋਂ ਆਉਣਾ, ਪੂਰਬ ਪੱਛਮ ਅਲੱਗ-ਅਲੱਗ। ਤਾਂ ਜਿਹੜੇ ਏਅਰ ਟ੍ਰੈਫਿਕ ਕੰਟਰੋਲਰ ਨੇ ਨੈਲਸਨ ਰਿਵੇਰਾ, ਤਾਂ ਉਹ ਪਾਇਲਟ ਤਫੂਰੀ ਨੂੰ ਵੈਸੇ ਹੀ ਇੱਕ ਵਾਰ ਪੁੱਛਦੇ ਆ ਕਿ ਕੀ ਤੁਸੀਂ ਰਨਵੇ ਜ਼ੀਰੋ ਇੱਕ ਦੀ ਜਗ੍ਹਾ ਦੇ ਉੱਪਰ ਰਨਵੇ ਨੌਂ ਤੋਂ ਆਉਣਾ ਪਸੰਦ ਕਰੋਗੇ, ਕਿਉਂਕਿ ਨਾਰਮਲੀ ਜਿੰਨੇ ਵੀ ਅਮਰੀਕਨ ਜਹਾਜ਼ ਹੁੰਦੇ ਆ ਉਹ ਰਨਵੇ ਨੌਂ ਤੋਂ ਆਉਂਦੇ ਆ। ਉਹਦਾ ਕਾਰਨ ਹੈਗਾ ਕਿ ਜੇ ਤੁਸੀਂ ਰਨਵੇ ਜ਼ੀਰੋ ਇੱਕ ਤੇ ਉਤਰੋਗੇ, ਅਮਰੀਕਾ ਵਾਲੀ ਸਾਈਡ ਤੋਂ ਆ ਰਹੇ ਹੋ, ਤਾਂ ਉਹਨੂੰ ਬਿਲਕੁਲ ਉਲਟ ਡਾਇਰੈਕਸ਼ਨ 'ਚ ਪੈਂਦੀ ਆ, ਤੇ ਅਮਰੀਕਾ ਵਾਲੀ ਸਾਈਡ ਤੋਂ ਆ ਕੇ ਪਹਿਲਾਂ ਤੁਹਾਨੂੰ ਇੱਕ ਚੱਕਰ ਲਾਉਣਾ ਪਊਗਾ, ਫਿਰ ਤੁਸੀਂ ਉਤਰਦੇ ਹੋ। ਪਰ ਜੇ ਤੁਸੀਂ ਰਨਵੇ ਇੱਕ ਨੌਂ ਦੇ ਉੱਪਰ ਉਤਰ ਰਹੇ ਹੋ ਤਾਂ ਉਹ ਬਿਲਕੁਲ ਸਿੱਧੀ ਉਸੇ ਲਾਈਨ ਦੇ ਵਿੱਚ ਆ ਜਾਂਦੀ ਆ ਤੇ ਜਹਾਜ਼ਾਂ ਨੂੰ ਚੱਕਰ ਲਾਉਣ ਦੀ ਲੋੜ ਨਹੀਂ ਹੈਗੀ ਤੇ ਉਹ ਬਿਲਕੁਲ ਸਿੱਧੇ ਹੀ ਉੱਥੇ ਉਤਰ ਸਕਦੇ। ਤਾਂ ਇਹ ਚੀਜ਼ ਉਹਨਾਂ ਨੂੰ ਵਧੀਆ ਲੱਗਦੀ ਹੈ ਕੈਪਟਨ ਤਫੂਰੀ ਉਹਨਾਂ ਨੂੰ, ਤੇ ਕਿਉਂਕਿ ਉਹਦੇ ਨਾਲ ਉਹਨਾਂ ਦਾ ਟਾਈਮ ਹੋਰ ਬਚਦਾ, ਅਦਰਵਾਈਜ਼ ਉਹਨਾਂ ਨੂੰ ਏਅਰਪੋਰਟ ਦੇ ਉੱਪਰ ਕੁਝ ਟਾਈਮ ਵੇਟ ਕਰਨੀ ਪੈਣੀ ਸੀ। ਪਰ ਹੁਣ ਜਦੋਂ ਰਿਵੇਰਾ ਬੋਲਦੇ ਆ ਕਿ ਉਹ ਵਾਲੀ ਜਿਹੜੀ ਰਨਵੇ ਉਹ ਫ੍ਰੀ ਹੈਗੀ ਇਸ ਟਾਈਮ, ਤਾਂ ਮੈਂ ਤੁਹਾਨੂੰ ਅਲਾਟ ਕਰ ਸਕਦਾ, ਤਾਂ ਉਹ ਉਹਨਾਂ ਨੂੰ ਬੋਲ ਦਿੰਦੇ ਆ ਕਿ ਹਾਂ ਠੀਕ ਆ, ਰਨਵੇ ਨੌਂ ਸਾਡੇ ਲਈ ਬੁੱਕ ਕਰਕੇ ਰੱਖੋ ਤੇ ਅਸੀਂ ਨੌਂ ਦੇ ਉੱਪਰ ਹੀ ਉਤਰਾਂਗੇ ਹੁਣ। ਪਰ ਇੱਥੇ ਇੱਕ ਹੋਰ ਚੀਜ਼ ਹੁੰਦੀ ਆ, ਕਿਉਂਕਿ ਹੁਣ ਮਿੰਟ ਬਹੁਤ ਥੋੜ੍ਹੇ ਰਹਿ ਗਏ ਤੇ ਜਿਹੜੇ ਕੈਪ ਰਿਵੇਰਾ ਨੇ ਉਹਨਾਂ ਨੂੰ ਇਹ ਲੱਗਦਾ ਕਿ ਜਿਹੜੇ ਹਿਸਾਬ ਦੇ ਨਾਲ ਜਹਾਜ਼ ਦੀ ਸਪੀਡ ਹੈਗੀ ਆ ਜਾਂ ਜੋ ਵੀ ਐਕਸਪੈਕਟਡ ਟਾਈਮ ਹੈਗਾ, ਤਾਂ ਤਲੂਆ ਦਾ ਜਿਹੜਾ ਉਹ ਪੁਆਇੰਟ ਸੀਗਾ ਉਹ ਜਹਾਜ਼ ਨੂੰ ਬਹੁਤ ਟਾਈਮ ਪਹਿਲਾਂ ਕ੍ਰਾਸ ਕਰ ਲੈਣਾ ਚਾਹੀਦਾ ਸੀ। ਤਾਂ ਜਦੋਂ ਉਹਨਾਂ ਨੂੰ ਪੁੱਛਦੇ ਆ ਕਿ ਕੀ ਤੁਸੀਂ ਤਲੂਆ ਨੂੰ ਪਾਸ ਹਾਲੇ ਤੱਕ ਨਹੀਂ ਕੀਤਾ, ਤਾਂ ਉਸ ਟਾਈਮ ਕੈਪਟਨ ਤਫੂਰੀ ਉਹਨਾਂ ਨੂੰ ਇਹ ਕਹਿੰਦੇ ਆ ਕਿ ਅਸੀਂ ਮਤਲਬ ਸਿੱਧਾ ਕੈਲੀ ਵਾਲਾ ਲਾਇਆ ਸੀ, ਤਾਂ ਐਕਚੁਅਲੀ ਸਾਨੂੰ ਨਹੀਂ ਪਤਾ ਲੱਗਿਆ ਕਿ ਤਲੂਆ ਤੇ ਉਹ ਸ਼ਾਇਦ ਅਸੀਂ ਉਹਨਾਂ ਸਾਰਿਆਂ ਨੂੰ ਬਾਈਪਾਸ ਕਰ ਗਏ। ਹੁਣ ਰਿਵੇਰਾ ਨੂੰ ਇਹ ਸਮਝ ਲੱਗਦੀ ਆ ਕਿ ਇਹ ਜਿਹੜਾ ਜਹਾਜ਼ ਆ ਜਿਹਨੂੰ ਉਹ ਐਕਸਪੈਕਟ ਕਰ ਰਹੇ ਸੀ ਹਾਲੇ ਤਲੂਆ ਤੋਂ ਪਿੱਛੇ ਹੋਊਗਾ, ਪਰ ਇਹ ਜਹਾਜ਼ ਤਲੂਆ ਤੋਂ ਪਿੱਛੇ ਨਹੀਂ ਹੈਗਾ, ਇਹ ਸ਼ਾਇਦ ਬਿਲਕੁਲ ਹੀ ਨੇੜੇ ਪਹੁੰਚ ਚੁੱਕਿਆ। ਤੇ ਉੱਪਰੋਂ ਅਗਲੀ ਗਲਤੀ ਇਹ ਹੋ ਜਾਂਦੀ ਆ ਕਿ ਹੁਣ ਉਹਨਾਂ ਨੇ ਉਹਨਾਂ ਨੂੰ ਰਨਵੇ ਵੀ ਦੇਤੀ ਰਨਵੇ ਨੌਂ। ਇਹਦਾ ਮਤਲਬ ਇਹ ਹੈ ਕਿ ਜਹਾਜ਼ ਹਾਲੇ ਬਹੁਤ ਉਚਾਈ ਦੇ ਉੱਪਰ ਹੈਗਾ ਤੇ ਪਰ ਜਿਹੜਾ ਉਹਦਾ ਡਿਸਟੈਂਸ ਹੈਗਾ ਵਾ ਉਤਰਨ ਦਾ ਉਹ ਬਹੁਤ ਜ਼ਿਆਦਾ ਆ, ਤੇ ਉੱਪਰੋਂ ਜਹਾਜ਼ ਦੀ ਸਪੀਡ ਹਾਲੇ ਵੀ ਬਹੁਤ ਹੀ ਜ਼ਿਆਦਾ, ਕਿਉਂਕਿ ਅਦਰਵਾਈਜ਼ ਜੇ ਉਤਰਨਾ ਹੈਗਾ ਤਾਂ ਜਹਾਜ਼ ਦੀ ਸਪੀਡ ਨੂੰ ਬਹੁਤ ਪਹਿਲਾਂ ਤੋਂ ਹੀ ਘਟਾ ਲਿਆ ਜਾਂਦਾ ਤੇ ਜਹਾਜ਼ ਨੂੰ ਬਹੁਤ ਪਹਿਲਾਂ ਤੋਂ ਹੀ ਥੱਲੇ ਉਤਾਰਨਾ ਸ਼ੁਰੂ ਕੀਤਾ ਜਾਂਦਾ। ਤਾਂ ਦੋ ਗੜਬੜ ਹੁੰਦੀਆਂ ਨੇ। ਪਹਿਲੀ ਕਿ ਰਨਵੇ ਉਹਨਾਂ ਨੂੰ ਸਿੱਧੀ ਵਾਲੀ ਦੇ ਦਿੱਤੀ ਗਈ, ਜੇ ਸਿੱਧੀ ਵਾਲੀ ਰਨਵੇ ਉਹਨਾਂ ਨੂੰ ਦੇਣੀ ਸੀ ਤਾਂ ਜਹਾਜ਼ ਨੂੰ ਬਹੁਤ ਪਿੱਛੇ ਹੋਣਾ ਚਾਹੀਦਾ ਸੀ ਹਾਲੇ, ਪਰ ਜਹਾਜ਼ ਉਸ ਤੋਂ ਬਹੁਤ ਨੇੜੇ ਆ ਗਿਆ। ਦੂਸਰੀ ਚੀਜ਼ ਇਹ ਹੈਗੀ ਆ ਕਿ ਰਿਵੇਰਾ ਨੂੰ ਇਹ ਆਈਡੀਆ ਨਹੀਂ ਸੀ ਕਿ ਉਹ ਤਲੂਆ ਤੋਂ ਅੱਗੇ ਤੱਕ ਆ ਚੁੱਕੇ ਆ, ਨਹੀਂ ਤਾਂ ਉਹਨਾਂ ਨੂੰ ਪਹਿਲਾਂ ਹੀ ਉਹ ਜਹਾਜ਼ ਨੂੰ ਸਲੋ ਕਰਨ, ਜਹਾਜ਼ ਦੀ ਹਾਈਟ ਨੂੰ ਘਟਾਉਣ ਲਈ ਪਹਿਲਾਂ ਹੀ ਬੋਲ ਦਿੰਦੇ। ਪਰ ਫਾਈਨਲੀ ਜਦੋਂ ਇਹ ਚੀਜ਼ਾਂ ਧਿਆਨ ਵਿੱਚ ਆਉਂਦੀਆਂ ਨੇ ਤਫੂਰੀ ਹੋਣਾ ਦੇ ਤੇ ਡੋਨੀ ਆਰ ਵਿਲੀਅਮਸ ਦੇ, ਤਾਂ ਫਿਰ ਉਹ ਕੀ ਕਰਦੇ ਆ, ਜਹਾਜ਼ ਦੀਆਂ ਜਿਹੜੀਆਂ ਸਪੀਡ ਬ੍ਰੇਕਸ ਹੁੰਦੀਆਂ ਨੇ, ਜਿਹੜੇ ਫਲੈਪਸ ਹੁੰਦੇ ਆ ਜਹਾਜ਼ ਦੇ ਬਾਹਰ ਉਹ ਨਾਲ ਲੱਗੇ ਹੁੰਦੇ ਜਿਹੜੇ ਸਪੀਡ ਨੂੰ ਘੱਟ ਕਰਨ ਦੇ ਆ, ਤਾਂ ਉਹਨਾਂ ਨੂੰ ਇੱਕਦਮ ਪੁਸ਼ ਕਰ ਦਿੰਦੇ ਆ ਤੇ ਜਹਾਜ਼ ਦੀ ਜਿਹੜੀ ਉਤਰਨ ਤੇ ਜਹਾਜ਼ ਦੀ ਹਾਈਟ ਨੂੰ ਬਹੁਤ ਛੇਤੀ ਨਾਲ ਥੱਲੇ ਨੂੰ ਲੈ ਕੇ ਆਉਂਦੇ ਆ। ਪਰ ਇੱਕ ਚੀਜ਼ ਨਹੀਂ ਘੱਟ ਹੁੰਦੀ, ਉਹ ਹੈਗੀ ਹੈ ਜਹਾਜ਼ ਦੀ ਰਫ਼ਤਾਰ, ਕਿਉਂਕਿ ਜਹਾਜ਼ ਦੀ ਰਫ਼ਤਾਰ ਹਾਲੇ ਵੀ ਆਪਣੀ ਨਾਰਮਲ ਚੱਲ ਰਹੀ ਹੈ, ਨਾਰਮਲ ਕਰੂਜ਼ਿੰਗ ਸਪੀਡ ਜਿਹੜੀ ਉਹਦੀ ਹੈਗੀ ਉਹਦੇ ਤੇ ਆ। ਤੇ ਹੁਣ ਉਹ ਚੀਜ਼ ਹੋਈ, ਕਹਿਣ ਦਾ ਮਤਲਬ ਫਾਈਨਲ ਇਹ ਆ ਕਿ ਜਹਾਜ਼ ਦੇ ਅਖੀਰਲੇ ਪਲਾਂ ਦੇ ਵਿੱਚ ਦੋਨੇ ਜਿਹੜੇ ਪਾਇਲਟ ਸੀਗੇ, ਕੁਝ ਟਾਈਮ ਪਹਿਲਾਂ ਤੱਕ ਉਹਨਾਂ ਨੂੰ ਇਹ ਪਤਾ ਹੀ ਨਹੀਂ ਲੱਗਿਆ, ਉਹਨਾਂ ਨੂੰ ਲੱਗਿਆ ਕਿ ਉਹਨਾਂ ਕੋਲ ਥੋੜ੍ਹਾ ਟਾਈਮ ਹੋਰ ਹੈਗਾ, ਪਰ ਜਦੋਂ ਹੀ ਉਹਨਾਂ ਨੂੰ ਪਤਾ ਲੱਗਦਾ ਕਿ ਤਲੂਆ ਨੂੰ ਬਹੁਤ ਪਹਿਲਾਂ ਪਾਸ ਕਰ ਚੁੱਕੇ ਤੇ ਏਅਰਪੋਰਟ ਉਹਨਾਂ ਦੇ ਬਹੁਤ ਨੇੜੇ ਆ, ਤੇ ਉੱਪਰੋਂ ਜੇ ਉਹਨਾਂ ਨੂੰ ਪਤਾ ਹੁੰਦਾ ਸ਼ਾਇਦ ਉਹ ਰਨਵੇ ਦੂਸਰੇ ਵਾਲੀ ਪਹਿਲਾਂ ਹੀ ਪਿਕ ਕਰ ਲੈਂਦੇ, ਪਰ ਹੁਣ ਰਨਵੇ ਨੌਂ ਉਹਨਾਂ ਦੇ ਲਈ ਖਾਲੀ ਆ ਤੇ ਸਭ ਕੁਝ ਕਰਨ ਦੇ ਲਈ ਉਹਨਾਂ ਕੋਲ ਟਾਈਮ ਬਹੁਤ ਘੱਟ ਆ। ਤਾਂ ਜਹਾਜ਼ ਨੂੰ ਬਹੁਤ ਛੇਤੀ ਨਾਲ ਥੱਲੇ ਲੈ ਕੇ ਆਇਆ ਜਾਂਦਾ ਤੇ ਬਾਕੀ ਲੈਂਡਿੰਗ ਦੇ ਲਈ ਟਾਈਮ ਬਹੁਤ ਘੱਟ ਗਿਆ ਹੁਣ। ਤਾਂ ਹੁਣ ਜਦੋਂ ਕੈਪਟਨ ਤਫੂਰੀ ਨੂੰ ਪਤਾ ਲੱਗਦਾ ਕਿ ਹੁਣ ਲੈਂਡਿੰਗ ਹੋਣ ਵਾਲੀ ਆ ਥੋੜੀ ਦੇਰ ਦੇ ਵਿੱਚ ਹੀ, ਤਾਂ ਜਹਾਜ਼ ਦੀ ਇੱਕ ਹੋਰ ਟਰਮ ਹੁੰਦੀ ਆ, ਉਹਦਾ ਨਾਮ ਆ ਰੋਸੋ, R O double S O. R O double S O ਉਹ ਪੁਆਇੰਟ ਆ, ਲਾਸਟ ਮਤਲਬ ਟੱਚਿੰਗ ਪੁਆਇੰਟ ਹੈਗਾ ਜਿਹੜਾ ਕਿ ਲੈਂਡਿੰਗ ਤੋਂ ਪਹਿਲਾਂ ਹੁੰਦਾ। ਤਾਂ ਕੈਪਟਨ ਤਫੂਰੀ ਰਿਵੇਰਾ ਹੋਣਾ ਨੂੰ ਇਹ ਕਹਿੰਦੇ ਆ ਕਿ ਸਾਨੂੰ ਰੋਸੋ ਦੇ ਨਾਲ ਕਨੈਕਟ ਕੀਤਾ ਜਾਵੇ, ਕਿਉਂਕਿ ਜਿੱਥੇ ਜਾ ਕੇ ਜਹਾਜ਼ ਨੇ ਟੱਚ ਕਰਨਾ, ਮਤਲਬ ਅਸੀਂ ਉਹ ਸਿੱਧਾ ਹੀ ਪ੍ਰੈਸ ਕਰ ਦਾਂਗੇ ਤੇ ਜਹਾਜ਼ ਆਟੋਮੈਟਿਕਲੀ ਆਪਣੇ ਆਪ ਉਸ ਪੁਆਇੰਟ ਨੂੰ ਟੱਚ ਕਰ ਲੂਗਾ, ਮਤਲਬ ਉਹਦੀ ਕਨੈਕਟੀਵਿਟੀ ਹੋ ਜਾਊਗੀ ਤੇ ਸਾਨੂੰ ਹੋਰ ਕੁਝ ਜ਼ਿਆਦਾ ਕਰਨ ਦੀ ਲੋੜ ਨਹੀਂ ਹੈਗੀ। ਤਾਂ ਰਿਵੇਰਾ ਉਹੀ ਚੀਜ਼ ਕਰਦੇ ਆ। ਉਹਨਾਂ ਦੇ ਜਹਾਜ਼ ਦਾ ਜਿਹੜਾ, ਕਿਉਂਕਿ ਜਹਾਜ਼ ਬਹੁਤ ਹੀ ਮਾਡਰਨ ਹੈਗਾ, ਹਾਈ ਟੈਕ ਹੈਗਾ, ਤਾਂ ਜਹਾਜ਼ ਦੀ ਆਲਰੇਡੀ ਕਨੈਕਟੀਵਿਟੀ ਹੋ ਚੁੱਕੀ ਆ ਉਸ ਪੁਆਇੰਟ ਦੇ ਨਾਲ ਜਿੱਥੇ ਆ ਕੇ ਜਹਾਜ਼ ਨੇ ਟੱਚ ਕਰਨਾ। ਪਰ ਜਿਵੇਂ ਇੱਕ ਵੈਸੇ ਹੀ ਕਹਾਵਤ ਆ ਕਿ ਕਾਹਲੀ ਅੱਗੇ ਟੋਏ, ਤਾਂ ਇੱਥੇ ਉਹੀ ਚੀਜ਼ ਹੁੰਦੀ ਆ। ਪਰ ਦੋਨੇ ਪਾਇਲਟ ਨੇ ਉਹ ਹੁਣ ਰਿਵੇਰਾ ਨੂੰ ਤਾਂ ਇਹ ਗੱਲ ਨਹੀਂ ਦੱਸਦੇ ਕਿ ਇਹ ਸਭ ਕੁਝ ਹੋਇਆ, ਤੇ ਉਹਨਾਂ ਨੂੰ ਖੁਦ ਨੂੰ ਵੀ ਲੱਗਦਾ ਕਿ ਐਡੀ ਗੱਲ ਨਹੀਂ, ਸ਼ਾਇਦ ਅਸੀਂ ਜਹਾਜ਼ ਨੂੰ ਉਤਾਰ ਲਾਂਗੇ। ਪਰ ਉਹਨਾਂ ਕੋਲ ਟਾਈਮ ਜਿਹੜਾ ਹੈ ਉਹ ਬਹੁਤ ਘੱਟ ਆ, ਕਿਉਂਕਿ ਪਹਿਲੋਂ ਆਰਾਮ ਨਾਲ ਆ ਰਹੇ ਸੀ ਤੇ ਪਰ ਜਦੋਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਉਹ ਏਅਰਪੋਰਟ ਦੇ ਬਹੁਤ ਨੇੜੇ ਨੇ, ਤਾਂ ਉਹਨਾਂ ਨੂੰ ਆਪਣੀਆਂ ਸਾਰੀਆਂ ਕੈਲਕੂਲੇਸ਼ਨ, ਸਾਰੇ ਮੈਪ ਸੀ ਜਿਹੜੇ ਉਹ ਦੁਬਾਰਾ ਸੈੱਟ ਕਰਨੇ ਪਏ। ਅਗਲੀ ਚੀਜ਼ ਇਹ ਹੋਈ, ਜਿਹੜੀ ਰਨਵੇ ਸੀ ਉਹ ਦੁਬਾਰਾ ਸੈੱਟ ਹੋਈ। ਤਾਂ ਅਸਲ ਦੇ ਵਿੱਚ ਉਹ ਸਾਰਾ ਸਿਸਟਮ ਉਹਨਾਂ ਦਾ ਜਿੱਥੇ ਉਤਰਨ ਦਾ ਸੀ, ਉਹ ਅਖੀਰਲੇ ਕੁਝ ਪਲਾਂ ਦੇ ਵਿੱਚ, ਸਪੈਸ਼ਲੀ ਉਹਨਾਂ ਪਲਾਂ 'ਚ ਜਦੋਂ ਲੈਂਡਿੰਗ ਹੁੰਦੀ ਆ, ਜਦੋਂ ਦੋਨੇ ਪਾਇਲਟਸ ਦਾ ਧਿਆਨ ਪੂਰੀ ਤਰ੍ਹਾਂ ਨਾਲ ਜਹਾਜ਼ ਨੂੰ ਉਡਾਉਣ ਦੇ ਉੱਪਰ ਹੁੰਦਾ, ਉਹ ਸਾਰਾ ਕੁਝ ਅਖੀਰਲੇ ਮੂਵਮੈਂਟਸ ਦੇ ਉੱਪਰ ਚੇਂਜ ਹੋ ਗਿਆ। ਉਹਨਾਂ ਦਾ ਰੂਟ ਵੀ ਚੇਂਜ ਹੋ ਗਿਆ, ਇਹ ਰਨਵੇ ਚੇਂਜ ਹੋ ਗਈ ਤੇ ਜਿਹੜੀ ਡਾਇਰੈਕਸ਼ਨ, ਜਿਹੜੀ ਸਪੀਡ, ਜਿਹੜੀ ਹਾਈਟ ਸੀ, ਉਹ ਸਾਰਾ ਕੁਝ ਚੇਂਜ ਹੋਇਆ। ਤਾਂ ਹੁਣ ਅਸਲ ਦੇ ਵਿੱਚ ਉੱਥੇ ਹੋ ਕੀ ਰਿਹਾ ਜਹਾਜ਼ ਦੇ ਅੰਦਰ? ਦੋਨਾਂ ਦੇ ਵਿੱਚੋਂ ਕੋਈ ਵੀ ਪਾਇਲਟ ਜਹਾਜ਼ ਨਹੀਂ ਉਡਾ ਰਿਹਾ ਇਸ ਟਾਈਮ। ਉਹਦੇ ਦੋ ਇਹੀ ਕਾਰਨ ਨੇ। ਦੂਸਰਾ ਕਾਰਨ ਇਹ ਹੈਗਾ, ਉਹਨਾਂ ਨੂੰ ਜਹਾਜ਼ ਦੇ ਆਟੋ ਪਾਇਲਟ ਦੇ ਉੱਪਰ ਪੂਰਾ ਭਰੋਸਾ ਹੈ, ਪਰ ਉਹਨਾਂ ਦਾ ਧਿਆਨ ਹੁਣ ਹੈਗਾ ਉਹਨਾਂ ਕੈਲਕੂਲੇਸ਼ਨਸ ਵੱਲ, ਉਹਨਾਂ ਡਾਇਰੈਕਸ਼ਨਸ ਵੱਲ, ਉਹਦੇ ਸਾਰੇ ਵੱਲ। ਇੱਥੇ ਇੱਕ ਲਾਸਟ ਗਲਤੀ ਹੁੰਦੀ ਆ ਕੈਪਟਨ ਟਫੋਰੀ ਤੋਂ, ਤੇ ਉਸ ਤੋਂ ਬਾਅਦ ਅੱਗੇ ਇਸ ਜਹਾਜ਼ ਦੀ ਜਿਹੜੀ ਕਿਸਮਤ ਸੀ ਉਹ ਸੀਲ ਹੋ ਚੁੱਕੀ ਆ ਉਸ ਤੋਂ ਬਾਅਦ। ਹੁਣ ਕਿਉਂਕਿ ਉਹਨਾਂ ਨੇ ਉਹ ਰੂਟ ਨੂੰ ਫਿਕਸ ਕਰਨਾ, ਤਾਂ ਉਹਨਾਂ ਦੇ ਕੋਲੇ ਕੰਪਿਊਟਰ ਅੱਗੇ, ਉਹਦੇ ਉੱਪਰ ਉਹਨਾਂ ਨੇ ਆਰ ਪ੍ਰੈਸ ਕੀਤਾ। ਜਦੋਂ ਹੀ ਤੁਸੀਂ ਕੰਪਿਊਟਰ ਦੇ ਉੱਪਰ ਆਰ ਪ੍ਰੈਸ ਕਰਦੇ ਹੋ, ਜਿਵੇਂ ਆਪਾਂ ਗੂਗਲ ਦੇ ਉੱਪਰ ਕਰਦੇ ਹਾਂ, ਆਪਾਂ ਕਈ ਵਾਰੀ ਪਹਿਲਾਂ ਹੀ ਸ਼ਬਦ ਪਾਉਂਦੇ ਤਾਂ ਬਹੁਤ ਸਾਰੀਆਂ ਆਪਸ਼ਨਸ ਆ ਜਾਂਦੀਆਂ। ਜਿਹੜੇ ਵੀ ਜਹਾਜ਼ ਈਵਨ ਉਸ ਟਾਈਮ ਦੇ ਸੀਗੇ, ਤਾਂ ਉਹਨਾਂ ਦਾ ਇੱਕ ਸਿਸਟਮ ਹੁੰਦਾ। ਉਹ ਸਿਸਟਮ ਇਹ ਹੈਗਾ ਕਿ ਜਦੋਂ ਹੀ ਤੁਸੀਂ ਉਸ ਅੱਖਰ ਨੂੰ ਜਾਂ ਦੋਵਾਂ ਨੂੰ ਤਿੰਨਾਂ ਨੂੰ ਭਰੋਗੇ, ਤਾਂ ਜਿਹੜਾ ਸਭ ਤੋਂ ਨੇੜੇ ਦੀ ਜਗ੍ਹਾ ਹੋਊਗੀ ਜਿੱਥੇ ਜਹਾਜ਼ ਲੈਂਡ ਕਰ ਸਕਦਾ, ਉਹ ਆਟੋਮੈਟਿਕਲੀ ਉਹਨੇ ਪਿਕ ਕਰ ਲੈਣੀ ਹੈ। ਤਾਂ ਬਹੁਤ ਸਾਰੇ ਪਾਇਲਟਸ ਦੀ ਆਦਤ ਬਣੀ ਹੁੰਦੀ ਆ ਕਿ ਜਦੋਂ ਹੀ ਉਹ ਪਹਿਲੇ ਦੋ ਤਿੰਨ ਅੱਖਰ ਭਰਦੇ ਆ, ਬਿਲਕੁਲ ਨੇੜੇ ਵਾਲੀ ਆਪਸ਼ਨ ਆ ਜਾਂਦੀ ਆ ਤੇ ਉਹਨੂੰ ਐਂਟਰ ਕਰ ਦਿੰਦੇ ਆ। ਪਰ ਉਸ ਤੋਂ ਪਹਿਲਾਂ ਦਾ ਇੱਕ ਪ੍ਰੋਸੀਜਰ ਹੁੰਦਾ, ਪ੍ਰੋਟੋਕੋਲ ਹੁੰਦਾ, ਉਹਨੂੰ ਪੂਰੀ ਤਰ੍ਹਾਂ ਫੋਲੋ ਕਰਨਾ ਪੈਂਦਾ। ਉਹ ਇਹ ਹੈਗਾ ਕਿ ਜਦੋਂ ਤੁਸੀਂ ਉਹਨੂੰ ਐਂਟਰ ਮਾਰਨਾ ਕਿ ਹਾਂ ਠੀਕ ਆ, ਜਹਾਜ਼ ਇੱਧਰ ਜਾਊਗਾ, ਉਸ ਤੋਂ ਪਹਿਲਾਂ ਤੁਸੀਂ ਦੂਸਰੇ ਪਾਇਲਟ ਤੋਂ ਇੱਕ ਵਾਰ ਪੁੱਛਣਾ ਹੈ। ਇੱਥੇ ਕੀ ਹੋ ਰਿਹਾ, ਲਾਸਟ ਮਿੰਟਾਂ ਦੇ ਵਿੱਚ ਦੋਨੇ ਪਾਇਲਟਸ, ਕਿਉਂਕਿ ਜਹਾਜ਼ ਦਾ ਸਾਰਾ ਉਹ ਹਿੱਲ ਚੁੱਕਿਆ ਸਿਸਟਮ, ਤੇ ਜਦੋਂ ਹੀ ਕੈਪਟਨ ਟਫੂਰੀ ਆਰ ਭਰਦੇ ਆ ਤਾਂ ਉਹ ਆਪਣੇ ਨਾਲ ਦੇ ਸਾਥੀ ਕੈਪਟਨ ਤੋਂ ਇਹ ਚੀਜ਼ ਨਹੀਂ ਪੁੱਛਦੇ, ਕਿਉਂਕਿ ਉਹਨਾਂ ਨੂੰ ਹੈ ਕਿ ਟਾਈਮ ਘੱਟ ਆ ਤੇ ਜਹਾਜ਼ ਨੂੰ ਹੁਣ ਉਤਾਰ ਲਿਆ ਜਾਵੇ, ਜਹਾਜ਼ ਬਹੁਤ ਛੇਤੀ ਥੱਲੇ ਆ ਜਾਵੇ ਤੇ ਆਪਣੇ ਸਹੀ ਰੂਟ ਦੇ ਉੱਪਰ ਚਲੇ ਜਾਵੇ। ਅਗਲੀ ਗੱਲ ਇਹ ਹੈਗੀ ਆ, ਪਹਾੜੀ ਇਲਾਕਾ ਵਾ ਤੇ ਪੂਰੀ ਤਰ੍ਹਾਂ ਦੇ ਨਾਲ ਬਾਹਰ ਹਨੇਰਾ ਵਾ, ਬਾਹਰ ਕੁਝ ਵੀ ਨਹੀਂ ਦਿਖ ਰਿਹਾ ਉਹਨਾਂ ਨੂੰ। ਤੇ ਡੋਨੀ ਆਰ ਵਿਲੀਅਮਸ ਤੋਂ ਬਿਨਾਂ ਪੁੱਛੇ ਤੇ ਆਰ ਭਰਨ ਤੋਂ ਬਾਅਦ ਬਿਨਾਂ ਈਵਨ ਇਹ ਦੇਖੇ ਕਿ ਉਹਦੇ ਉੱਪਰ ਕੰਪਿਊਟਰ ਨੇ ਤੁਹਾਨੂੰ ਕੀ ਆਪਸ਼ਨ ਦਿੱਤੀ ਆ, ਉਹ ਉਹਨੂੰ ਐਂਟਰ ਮਾਰ ਦਿੰਦੇ ਆ। ਇੱਥੇ ਇੱਕ ਪ੍ਰੋਬਲਮ ਆਈ ਬਹੁਤ ਹੀ ਵੱਡੀ। ਕਾਹਲੀ ਦੇ ਵਿੱਚ ਇਹ ਪ੍ਰੋਬਲਮ ਹੁੰਦੀਆਂ ਨੇ, ਆਮ ਇਨਸਾਨ ਨਾਲ ਹੁੰਦੀਆਂ, ਹਰ ਕੋਈ ਆਮ ਇਨਸਾਨ ਆ, ਚਾਹੇ ਉਹ ਜਿੰਨੇ ਮਰਜ਼ੀ ਵੱਡੇ ਤਜਰਬੇਕਾਰ ਪਾਇਲਟ ਸੀਗੇ। ਇੱਥੇ ਗੱਲ ਇਹ ਹੋਈ ਕਿਉਂਕਿ ਰੋਸੋ ਕਿਸੇ ਵੀ ਜਗ੍ਹਾ ਦਾ ਨਾਮ ਨਹੀਂ ਹੈ, ਤਾਂ ਇਸ ਕਰਕੇ ਇੱਕ ਗੜਬੜ ਇੱਥੇ ਹੁੰਦੀ ਆ ਕਿ ਆਰ ਜਦੋਂ ਹੀ ਭਰੀ ਗਈ ਤਾਂ ਜਿਹੜੀ ਸਭ ਤੋਂ ਪਹਿਲੀ ਆਪਸ਼ਨ ਇਸ ਵਾਰ ਜਹਾਜ਼ ਦੇ ਕੰਪਿਊਟਰ ਨੇ ਪਿਕ ਕੀਤੀ, ਉਹ ਰੋਸੋ ਨਹੀਂ ਪਿਕ ਕੀਤੀ ਉਹਨੇ, ਕਿਉਂਕਿ ਜਹਾਜ਼ ਖੁਦ ਵੀ ਸ਼ਾਇਦ ਕਨਫਿਊਜ਼ ਹੋ ਗਿਆ, ਉਹਦਾ ਕੰਪਿਊਟਰ ਸਿਸਟਮ ਕਨਫਿਊਜ਼ ਹੋ ਗਿਆ। ਕੈਪਟਨ ਤਫੂਰੀ ਨੂੰ ਲੱਗਿਆ ਕਿ ਆਰ ਤੋਂ ਰੋਸੋ ਆਊਗਾ ਸਿੱਧਾ ਹੀ, ਤੇ ਉਹਨਾਂ ਨੇ ਬਿਨਾਂ ਉਹਦੇ ਵੱਲ ਦੇਖੇ ਐਂਟਰ ਪ੍ਰੈਸ ਕਰਤਾ, ਬਿਨਾਂ ਦੇਖੇ, ਬਿਨਾਂ ਇਹ ਦੇਖੇ ਕਿ ਮੈਂ ਇੱਕ ਵਾਰ ਚੈੱਕ ਕਰ ਲਵਾਂ। ਉਹਨਾਂ ਨੇ ਨਹੀਂ ਦੇਖਿਆ, ਉਹਨਾਂ ਨੇ ਜਹਾਜ਼ ਦੀ ਮਸ਼ੀਨਰੀ ਉੱਪਰ, ਜਹਾਜ਼ ਦੇ ਕੰਪਿਊਟਰ ਦੇ ਉੱਪਰ ਪੂਰਾ ਭਰੋਸਾ ਕੀਤਾ, ਪਰ ਜਿਹੜੀ ਉੱਥੇ ਆਪਸ਼ਨ ਉਹਨਾਂ ਦੇ ਸਾਹਮਣੇ ਕੰਪਿਊਟਰ ਨੇ ਆਰ ਭਰਨ ਦੇ ਉੱਪਰ ਦਿਖਾਈ, ਉਹ ਰੋਸੋ ਕਿੱਥੋਂ ਦਾ ਦਿਖਾਇਆ ਉਹਨਾਂ ਨੇ? ਬੋਗੋਟਾ ਦਾ। ਕੋਲੰਬੀਆ ਦੇ ਕੈਪੀਟਲ ਬੋਗੋਟਾ ਦੇ ਏਅਰਪੋਰਟ ਦੀ ਰੋਸੋ ਦੀ ਆਪਸ਼ਨ ਦਿਖਾਤੀ ਉਹਨੇ। ਉਹਨੇ ਬਿਲਕੁਲ ਉਹ ਵਾਲੀ ਆਪਸ਼ਨ ਆਪਣੇ ਸਾਹਮਣੇ ਹਟਾ ਕੇ ਕੋਲੰਬੀਆ ਵਾਲੇ ਰੋਸੋ ਦੀ ਆਪਸ਼ਨ ਦਿਖਾਤੀ। ਕਈ ਵਾਰੀ ਕਿਤੇ ਨਾ ਕਿਤੇ ਐ ਹੋ ਜਾਂਦਾ, ਜਿਹਨੂੰ ਕਹਿੰਦੇ ਕਿ ਇੱਕ ਲੱਖ ਦੇ ਵਿੱਚੋਂ ਇੱਕ ਵਾਰ ਚਾਂਸ ਸੀਗੇ, ਪਰ ਉਹਨਾਂ ਨੂੰ ਦੇਖਣਾ ਚਾਹੀਦਾ ਸੀ। ਉਹਨਾਂ ਨੇ ਬਿਨਾਂ ਇਹ ਚੀਜ਼ ਦੇਖੇ ਉਹਨੂੰ ਜਦੋਂ ਹੀ ਐਂਟਰ ਕੀਤਾ ਤੇ ਖੁਦ ਆਪ ਉਹਨਾਂ ਕੈਲਕੂਲੇਸ਼ਨ ਦੇ ਵਿੱਚ ਉਲਝ ਗਏ ਤੇ ਜਹਾਜ਼ ਨੇ ਉੱਥੋਂ ਬਿਲਕੁਲ ਤਿੱਖਾ ਮੋੜ ਕੱਟਣਾ ਸ਼ੁਰੂ ਕਰਤਾ, ਕਿਉਂਕਿ ਹੁਣ ਜਹਾਜ਼ ਨੂੰ ਡਾਇਰੈਕਸ਼ਨ ਮਿਲ ਚੁੱਕੀ ਆ ਕਿ ਇੱਥੇ ਨਹੀਂ ਉਤਰਨਾ, ਬੋਗੋਟਾ ਵੱਲ ਜਾਣਾ। ਤਾਂ ਜਹਾਜ਼ ਉਸੇ ਟਾਈਮ ਮੋੜ ਕੱਟਦਾ ਹੋਇਆ ਦੱਖਣ ਵੱਲ ਨੂੰ ਵਧਣ ਲੱਗ ਗਿਆ। ਦੋਨਾਂ ਪਾਇਲਟਸ ਦੇ ਵਿੱਚੋਂ ਕੋਈ ਇੱਕ ਵੀ ਉਸ ਟਾਈਮ ਜੇ ਪਲੇਨ ਉਡਾ ਰਿਹਾ ਹੁੰਦਾ ਤਾਂ ਉਹਨਾਂ ਨੇ ਇਹ ਫੀਲ ਕਰ ਲੈਣਾ ਸੀ ਕਿ ਜਹਾਜ਼ ਬਹੁਤ ਤੇਜ਼ੀ ਦੇ ਨਾਲ ਕਿਸੇ ਹੋਰ ਡਾਇਰੈਕਸ਼ਨ ਵੱਲ ਜਾ ਰਿਹਾ। ਅਗਲੇ ਇੱਕ ਮਿੰਟ ਤੱਕ ਇਹ ਜਹਾਜ਼ ਇਸੇ ਤਰ੍ਹਾਂ ਹੀ ਬਿਲਕੁਲ ਨੱਬੇ ਡਿਗਰੀ ਦੇ ਮੋੜ ਦੇ ਉੱਪਰ ਕੈਲੀ ਏਅਰਪੋਰਟ, ਜਿਹਦੇ ਉਹ ਬਿਲਕੁਲ ਹੀ ਨੇੜੇ ਸੀਗਾ, ਕੁਝ ਕਿਲੋਮੀਟਰ ਦੂਰ ਸੀ, ਕੁਝ ਮਿੰਟ, ਸ਼ਾਇਦ ਇੱਕ ਜਾਂ ਦੋ ਮਿੰਟ ਦੀ ਦੂਰੀ ਤੇ ਸੀ ਰਨਵੇ ਤੋਂ, ਤੇ ਉੱਥੋਂ ਬਿਲਕੁਲ ਟਰਨ ਕਰਕੇ ਬੋਗੋਟਾ ਵੱਲ ਨੂੰ ਸ਼ੁਰੂ ਹੋ ਗਿਆ। ਅਗਲੀ ਚੀਜ਼ ਜਿਹੜੀ ਜਹਾਜ਼ ਦੇ ਨਾਲ ਹੋਈ ਉਹ ਇਹ ਹੋਈ ਕਿ ਡੋਨੀ ਆਰ ਵਿਲੀਅਮਸ, ਜਹਾਜ਼ ਦੇ ਫਸਟ ਆਫੀਸਰ, ਉਹਨਾਂ ਨੇ ਆਲਰੇਡੀ ਜਹਾਜ਼ ਦੀਆਂ ਜਿਹੜੀਆਂ ਬ੍ਰੇਕ ਸੀਗੀਆਂ, ਉਹ ਸਪੀਡ ਬ੍ਰੇਕਸ ਉਹ ਵੀ ਜਿਹੜੀਆਂ ਮਤਲਬ ਉਹਨਾਂ ਨੇ ਪਹਿਲਾਂ ਹੀ ਖਿੱਚਤੀਆਂ ਸੀ, ਉਹਦੇ ਨਾਲ ਜਹਾਜ਼ ਦੀ ਜਿਹੜੀ ਐਲਟੀਟਿਊਡ ਸੀਗਾ, ਉਚਾਈ ਸੀ, ਉਹ ਲਗਾਤਾਰ ਤੇਜ਼ੀ ਦੇ ਨਾਲ ਥੱਲੇ ਆ ਰਹੀ ਸੀ। ਤੇ ਇੱਕ ਮਿੰਟ ਤੋਂ ਬਾਅਦ ਜਹਾਜ਼ ਦੇ ਕਾਕਪਿਟ ਦੇ ਵਿੱਚ ਸਿਗਨਲ ਆਉਣੇ ਸ਼ੁਰੂ ਹੋ ਗਏ। ਉਹ ਬੀਪ ਜਿਹੜੀ ਆਪਾਂ ਬਹੁਤ ਵਾਰ ਟੀਵੀ ਦੇ ਵਿੱਚ ਵੀ ਸੁਣਦੇ ਹਾਂ, ਉਹ ਰੈੱਡ ਕਲਰ ਦਾ ਬਟਨ ਜਗਣ ਲੱਗ ਗਿਆ। ਉਹਦਾ ਮਤਲਬ ਇਹ ਸੀਗਾ ਕਿ ਜਹਾਜ਼ ਅਗਲੇ ਕੁਝ ਸੈਕਿੰਡ ਜਾਂ ਪੂਰੇ ਇੱਕ ਮਿੰਟ ਤੋਂ ਬਾਅਦ ਧਰਤੀ ਦੇ ਨਾਲ ਕ੍ਰੈਸ਼ ਕਰਨ ਵਾਲਾ। ਜਦੋਂ ਇਹ ਚੀਜ਼ ਡੋਨੀ ਆਰ ਵਿਲੀਅਮਸ ਨੇ ਦੇਖੀ ਤਾਂ ਉਹਨਾਂ ਨੇ ਜਹਾਜ਼ ਨੂੰ ਉਸੇ ਟਾਈਮ ਆਟੋ ਪਾਇਲਟ ਤੋਂ ਹਟਾਇਆ ਤੇ ਜਹਾਜ਼ ਦਾ ਕੰਟਰੋਲ ਆਪ ਲੈਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਇੱਕ ਵਾਰ ਕਾਹਲੀ ਦੇ ਵਿੱਚ ਤੇ ਹੁਣ ਪੂਰੀ ਹੜਬੜਾਹਟ ਸ਼ੁਰੂ ਹੋ ਚੁੱਕੀ ਆ, ਤਾਂ ਉਸ ਹੜਬੜਾਹਟ ਦੇ ਵਿੱਚ ਉਹ ਇੱਕ ਚੀਜ਼ ਭੁੱਲ ਗਏ, ਮਿਸ ਕਰ ਗਏ, ਉਹਨਾਂ ਦੇ ਦਿਮਾਗ ਚੋਂ ਨਿਕਲੀ। ਉਹ ਇਹ ਚੀਜ਼ ਸੀਗੀ ਕਿ ਜਿਹੜੀ ਉਹਨਾਂ ਨੇ ਸਪੀਡ ਵਾਲਾ, ਜਿਹੜਾ ਜਹਾਜ਼ ਦੀ ਹਾਈਟ ਲਗਾਤਾਰ ਘੱਟ ਹੋਣ ਵਾਲਾ ਉਹਨਾਂ ਨੇ ਖੁਦ ਹੀ ਪ੍ਰੈਸ ਕੀਤਾ ਸੀਗਾ, ਉਹ ਫਲੈਪ ਵਾਲਾ, ਉਹਨੂੰ ਹਟਾਉਣਾ ਭੁੱਲ ਗਏ। ਜੇ ਕਿਤੇ ਇਹ ਬਾਅਦ ਦੇ ਵਿੱਚ ਇਨਵੈਸਟੀਗੇਸ਼ਨ ਵਾਲਿਆਂ ਦੀ ਰਿਪੋਰਟ ਦੇ ਵਿੱਚ ਆਇਆ ਕਿ ਅਖੀਰ ਤੱਕ ਵੀ ਜਹਾਜ਼ ਨੂੰ ਬਚਾਇਆ ਜਾ ਸਕਦਾ ਸੀ, ਜੇ ਕਿਤੇ ਦੋਨੇ ਪਾਇਲਟਸ ਦੇ ਵਿੱਚੋਂ ਇੱਕ ਉਹ ਅਖੀਰਲੇ ਮਿੰਟ ਤੱਕ ਵੀ ਜੇ ਉਹ ਫਲੈਪ ਵਾਲੀ ਹਾਈਟ ਜਿਹੜੀ ਉਹਦੀ ਲਗਾਤਾਰ ਡਿੱਗ ਰਹੀ ਸੀ, ਜੇ ਉਹਨੂੰ ਕਿਸੇ ਤਰ੍ਹਾਂ ਕੰਟਰੋਲ ਕੀਤਾ ਜਾਂਦਾ, ਤੇ ਪਹਾੜੀਆਂ ਹਾਲੇ ਵੀ ਕਿਉਂਕਿ ਕੁਝ ਨੀਵੀਆਂ ਸੀ, ਪਰ ਇਸ ਤਰ੍ਹਾਂ ਨਹੀਂ ਹੋਇਆ। ਤੇ ਇਹ ਜਿਹੜਾ ਜਹਾਜ਼ ਸੀਗਾ ਇੱਕ ਸੌ ਤਰੇਹਠ ਪੈਸੇਂਜਰ ਸੀ, ਸਣੇ ਮੈਂਬਰਸ ਕਰਿਊ, ਸਣੇ ਪਾਇਲਟ ਤੇ ਹੋਰ ਸਵਾਰੀਆਂ ਦੇ ਨਾਲ, ਤੇ ਇਹ ਜਾ ਕੇ ਪਹਾੜੀਆਂ ਦੇ ਨਾਲ ਟਕਰਾ ਗਿਆ। ਉਧਰ ਏਅਰਪੋਰਟ ਦੇ ਉੱਪਰ, ਕੈਲੀ ਏਅਰਪੋਰਟ ਦੇ ਉੱਪਰ ਜਿਹੜਾ ਜਹਾਜ਼ ਦਾ ਪ੍ਰੋਪਰ ਅਰਾਈਵਲ ਟਾਈਮ ਸੀਗਾ, ਹੁਣ ਉਹ ਲੰਘ ਚੁੱਕਿਆ, ਪਾਸ ਹੋ ਚੁੱਕਿਆ। ਤੇ ਰਿਵੇਰਾ ਜਿਨ੍ਹਾਂ ਦੇ ਕੋਲੇ ਸਾਰਾ ਏ ਟੀ ਸੀ ਦਾ ਇਸ ਜਹਾਜ਼ ਦਾ ਜ਼ਿੰਮੇਵਾਰੀ ਸੀਗੀ, ਤੇ ਬਾਅਦ ਦੇ ਵਿੱਚ ਉਹ ਆਪਣੇ ਇੰਟਰਵਿਊ 'ਚ ਕਹਿੰਦੇ ਆ ਕਿ ਇੱਕ ਜਾਂ ਦੋ ਮਿੰਟ ਮੈਂ ਵੇਟ ਕੀਤੀ ਹੋਰ ਜਹਾਜ਼ ਦੇ ਆਉਣ ਦੀ, ਰਾਤ ਸੀਗੀ ਤੇ ਅਸਮਾਨ ਬਹੁਤ ਕਲੀਅਰ ਸੀ, ਤੇ ਉਸ ਤੋਂ ਬਾਅਦ ਮੈਂ ਆਪਣੀ ਸੀਟ ਤੋਂ ਉੱਠਿਆ ਤੇ ਜਿਵੇਂ ਆਪਾਂ ਦੇਖਿਆ ਉਹਨਾਂ ਦੇ ਸਾਹਮਣੇ ਬਹੁਤ ਵੱਡੀਆਂ ਵੱਡੀਆਂ ਖਿੜਕੀਆਂ, ਸ਼ੀਸ਼ੇ ਲੱਗੇ ਹੁੰਦੇ ਆ। ਮੈਂ ਸ਼ੀਸ਼ੇ ਦੇ ਵਿੱਚ ਦੀ ਉਸ ਜਹਾਜ਼ ਨੂੰ ਅਸਮਾਨ ਦੇ ਵਿੱਚ ਦੇਖਣ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਉਹ ਜਹਾਜ਼ ਨਹੀਂ ਦਿਖਿਆ। ਬਾਹਰ ਏਅਰਪੋਰਟ ਦੇ ਉੱਪਰ ਵੇਟਿੰਗ ਰੂਮ ਦੇ ਵਿੱਚ ਉੱਥੇ ਸਾਰੇ ਲੋਕ ਸੀਗੇ, ਰਿਸ਼ਤੇਦਾਰ, ਦੋਸਤ ਮਿੱਤਰ ਆਏ ਹੋਏ ਸੀ ਉਹਨਾਂ ਲੋਕਾਂ ਨੂੰ ਲੈਣ ਦੇ ਲਈ। ਤੇ ਪਰ ਜਿਉਂ-ਜਿਉਂ ਟਾਈਮ ਲੰਘਦਾ ਗਿਆ ਤੇ ਉਹ ਜਿਹੜੀ ਇੱਕ ਖੁਸ਼ੀ ਸੀਗੀ ਕਿ ਕ੍ਰਿਸਮਸ ਆ, ਛੁੱਟੀਆਂ ਨੇ, ਇਕੱਠੇ ਮਨਾਵਾਂਗੇ, ਤਾਂ ਹੌਲੀ ਹੌਲੀ ਉਹ ਤੌਖਲੇ 'ਚ ਬਦਲੀ। ਅੱਧਾ ਘੰਟਾ ਲੰਘਿਆ, ਅੱਧੇ ਘੰਟੇ ਤੋਂ ਬਾਅਦ ਇਹ ਰਿਊਮਰ ਫੈਲ ਗਿਆ, ਅਫਵਾਹ ਫੈਲ ਗਈ ਕਿ ਇਹ ਜਿਹੜੀ ਫਲਾਈਟ ਹੈਗੀ ਆ ਏਅਰ ਟ੍ਰੈਫਿਕ ਕੰਟਰੋਲਰ ਦੇ ਮਤਲਬ ਉਹਨਾਂ ਦੇ ਸਿਸਟਮ ਤੋਂ ਗਾਇਬ ਹੋ ਚੁੱਕੀ ਆ ਤੇ ਇਹਦਾ ਪਤਾ ਨਹੀਂ ਲੱਗ ਰਿਹਾ। ਤਾਂ ਹੁਣ ਉਹ ਜਿਹੜਾ ਤੌਖਲਾ ਸੀਗਾ ਉਹ ਉਸ ਬੁਰੇ ਸੁਪਨੇ ਦੇ ਵਿੱਚ ਬਦਲਣਾ ਸ਼ੁਰੂ ਹੋ ਗਿਆ, ਜਿਹੜਾ ਕਿ ਜਹਾਜ਼ਾਂ ਦੇ ਨਾਲ ਆਮ ਹੋ ਜਾਂਦਾ ਕਿ ਕਿਤੇ ਕੁਝ ਹੋ ਨਾ ਗਿਆ ਹੋਵੇ। ਤਿੰਨ ਵੱਜ ਜਾਂਦੇ ਆ ਸਵੇਰ ਦੇ। ਤਿੰਨ ਵਜੇ ਸਵੇਰੇ ਕੁਝ ਲੋਕ, ਉੱਥੇ ਇੱਕ ਪਹਾੜੀ ਆ, ਪਹਾੜੀ ਪਿੰਡ ਆ ਉੱਥੇ, ਉਹਦਾ ਨਾਮ ਆ ਬੁਲਗਾ, ਤੇ ਉਹ ਪਿੰਡ ਇੰਨਾ ਕੁ ਦੂਰ ਦਰਾਡੇ ਦਾ, ਉੱਥੇ ਨੂੰ ਕੋਈ ਸੜਕ ਨਹੀਂ ਜਾਂਦੀ ਜਾਂ ਕੁਝ ਹੋਰ ਨਹੀਂ ਜਾਂਦਾ ਤੇ ਕੱਚੇ ਪੱਕੇ ਜਿਹੇ ਰਸਤੇ ਆ। ਤਾਂ ਉੱਥੋਂ ਕੁਝ ਲੋਕ ਰਾਤ ਨੂੰ ਹਿੰਮਤ ਕਰਕੇ ਲਾਲਟੇਨਾਂ ਲੈ ਕੇ ਘੋੜਿਆਂ ਦੇ ਉੱਪਰ ਆਉਂਦੇ ਆ, ਏਅਰਪੋਰਟ ਆਉਂਦੇ ਆ। ਏਅਰਪੋਰਟ ਆ ਕੇ ਉਹ ਦੱਸਦੇ ਆ ਕਿ ਅਸੀਂ ਇੱਕ ਬਹੁਤ ਵੱਡਾ ਮਤਲਬ ਧਮਾਕਾ ਸੁਣਿਆ ਤੇ ਅਸੀਂ ਅਸਮਾਨ ਦੇ ਵਿੱਚੋਂ ਕੋਈ ਚੀਜ਼ ਡਿੱਗਦੀ ਦੇਖੀ ਹੈ ਤੇ ਸਾਨੂੰ ਇਹ ਲੱਗਦਾ ਕਿ ਕਿਤੇ ਕੋਈ ਜਹਾਜ਼ ਕ੍ਰੈਸ਼ ਹੋਇਆ। ਤੇ ਸਭ ਨੂੰ ਪਤਾ ਲੱਗ ਚੁੱਕਿਆ ਉਸੇ ਟਾਈਮ ਕਿ ਕ੍ਰੈਸ਼ ਹੋਣ ਵਾਲਾ ਜਹਾਜ਼ ਕਿਹੜਾ ਸੀਗਾ। ਛੇ ਵੱਜ ਜਾਂਦੇ ਆ ਸਵੇਰ ਦੇ ਤੇ ਆਪਰੇਸ਼ਨ ਸਟਾਰਟ ਕੀਤਾ ਜਾਂਦਾ, ਰੈਸਕਿਊ ਆਪਰੇਸ਼ਨ, ਹੈਲੀਕਾਪਟਰਸ ਭੇਜੇ ਜਾਂਦੇ ਆ ਹੋਰ ਸਾਰਾ। ਤੇ ਪੂਰੀਆਂ ਇਹਨਾਂ ਸਵਾਰੀਆਂ ਦੇ ਵਿੱਚੋਂ ਚਾਰ ਮੈਂਬਰ ਪੂਰੇ ਜਹਾਜ਼ ਦੇ ਵਿੱਚੋਂ ਬਚਾਏ ਜਾਂਦੇ ਆ ਤੇ ਉਸ ਤੋਂ ਬਾਅਦ ਪਰ ਬਾਕੀ ਸਾਰਿਆਂ ਦੀ ਉੱਥੇ ਮੌਤ ਹੋ ਜਾਂਦੀ ਆ। ਤਾਂ ਇਸ ਤਰ੍ਹਾਂ ਬੋਇੰਗ ਦਾ ਇੱਕ ਬਹੁਤ ਹੀ ਹਾਈ-ਟੈਕ ਜਹਾਜ਼ ਸੱਤ ਪੰਜ ਸੱਤ, ਤੇ ਜਿਹੜੇ ਜਹਾਜ਼ ਵੀ ਬਹੁਤ ਹਾਈ-ਟੈਕ ਤੇ ਪਾਇਲਟਸ ਬਹੁਤ ਹੀ ਜ਼ਿਆਦਾ ਐਕਸਪੀਰੀਅੰਸਡ, ਬਟ ਜਿੰਨੇ ਮਰਜ਼ੀ ਐਕਸਪੀਰੀਅੰਸ ਤੁਸੀਂ ਹੋਵੋ, ਜਦੋਂ ਤੁਸੀਂ ਕਾਹਲੀ ਵਿੱਚ ਹੋਵੋਗੇ ਤੇ ਜਦੋਂ ਬਿਲਕੁਲ ਐਂਡ ਦੇ ਉੱਪਰ ਆ ਕੇ ਸਾਰੇ ਪਲਾਨ ਆਪਣੇ ਚੇਂਜ ਕਰੋਗੇ ਤਾਂ ਉਦੋਂ ਗੜਬੜ ਹੋ ਜਾਂਦੀ ਆ। ਬਹੁਤ ਵਾਰ ਆਪਾਂ ਆਪ ਵੀ ਦੇਖਿਆ, ਤੁਸੀਂ ਜਿੰਨੇ ਮੇਰੇ ਦੋਸਤ ਦੇਖ ਰਹੇ ਹੋਵੋਗੇ ਵੀਡੀਓ, ਤੁਸੀਂ ਕਦੇ ਨਾ ਕਦੇ ਸਕੂਟਰ, ਮੋਟਰਸਾਈਕਲ, ਕਾਰ ਚਲਾਈ ਹੋਊਗੀ। ਆਪਾਂ ਦੇਖਿਆ ਜਦੋਂ ਕਿਤੇ ਆਪਾਂ ਕੋਈ ਰਸਤਾ ਲੱਭ ਰਹੇ ਹੁੰਨੇ ਆ ਤਾਂ ਸੜਕ ਤੇ ਜਾ ਰਹੇ ਆਪਾਂ, ਜਿਵੇਂ ਨਾਲ ਦੇ ਨੂੰ ਕਹਿੰਦੇ ਕਿ ਤੂੰ ਖਿਆਲ ਰੱਖੀ ਇੱਥੇ ਨਾ ਜੇ, ਆਪਾਂ ਚੱਲ ਰਹੇ ਹਾਂ। ਜਦੋਂ ਬਿਲਕੁਲ ਅਖੀਰ ਦੇ ਵਿੱਚ ਆ ਕੇ ਉਹ ਬੰਦਾ ਇੱਕਦਮ ਆਪਾਂ ਨੂੰ ਕਹਿੰਦਾ ਰੋਕ ਰੋਕ, ਇੱਥੇ ਰਹੇਗੀ ਉਹ ਜਗ੍ਹਾ, ਤਾਂ ਜਦੋਂ ਆਪਾਂ ਵੀ ਇੱਕਦਮ ਪਲਾਨ ਚੇਂਜ ਕਰਦੇ ਹਾਂ, ਇੱਕਦਮ ਬ੍ਰੇਕ ਲਾ ਦਿੰਦੇ ਤਾਂ ਗੜਬੜ ਹੋ ਜਾਂਦੀ ਹੈ, ਪਿੱਛੋਂ ਕੋਈ ਗੱਡੀ ਆ ਕੇ ਵੱਜਦੀ ਹੈ ਜਾਂ ਹੋਰ ਆ। ਉਹੀ ਚੀਜ਼ ਇੱਥੇ ਇਸ ਪਲੇਨ ਦੇ ਨਾਲ ਹੋਈ, ਇਸ ਫਲਾਈਟ ਦੇ ਨਾਲ ਹੋਈ। ਬਿਲਕੁਲ ਦੋ ਜਾਂ ਤਿੰਨ ਮਿੰਟ ਰਹਿੰਦੇ ਸਾਰਾ ਕੁਝ ਜਹਾਜ਼ ਦਾ ਚੇਂਜ ਹੋਇਆ, ਰਨਵੇ ਚੇਂਜ ਹੋ ਗਈ। ਤੇ ਉਸ ਤੋਂ ਬਾਅਦ ਜਿਹੜੇ ਏਅਰ ਟ੍ਰੈਫਿਕ ਕੰਟਰੋਲਰ ਸੀਗੇ ਰਿਵੇਰਾ, ਉਹਨਾਂ ਨੂੰ ਪਹਿਲਾਂ ਪਤਾ ਹੀ ਨਹੀਂ ਲੱਗ ਸਕਿਆ ਕਿ ਇਹ ਜਹਾਜ਼, ਉਹਨਾਂ ਨੂੰ ਲੱਗਿਆ ਕਿ ਬਹੁਤ ਦੂਰ ਹੈਗਾ ਹਲੇ, ਪਰ ਜਦ ਤੱਕ ਉਹਨਾਂ ਨੂੰ ਪਤਾ ਲੱਗਦਾ ਉਦੋਂ ਤੱਕ ਇਹ ਜਹਾਜ਼ ਉਹ ਸਾਰੀਆਂ ਪਹਾੜੀਆਂ, ਸਾਰੇ ਰੇਡੀਓ ਸਿਗਨਲ ਕ੍ਰਾਸ ਕਰਕੇ ਏਅਰਪੋਰਟ ਦੇ ਬਿਲਕੁਲ ਨੇੜੇ ਪਹੁੰਚ ਚੁੱਕਿਆ ਸੀ। ਤੇ ਉਸ ਤੋਂ ਬਾਅਦ ਅਗਲੀ ਗੜਬੜ ਹੋਈ ਇਹਨਾਂ ਪਾਇਲਟਸ ਤੋਂ। ਤੇ ਹੋ ਸਕਦਾ ਕਿ ਉਸ ਤੋਂ ਬਾਅਦ ਜੇ ਇੱਕਦਮ ਆਪਣਾ ਲੈਂਡ ਕਰਨ ਦਾ ਇਹ ਜਿਹੜਾ ਡਿਸੀਜਨ ਸੀਗਾ ਉਹਨੂੰ ਥੋੜ੍ਹੀ ਦੇਰ ਲਈ ਛੱਡ ਦਿੰਦੇ ਤੇ ਰਿਵੇਰਾ ਉਹਨਾਂ ਦੇ ਨਾਲ ਗੱਲਬਾਤ ਕਰਦੇ ਕਿ ਸਾਨੂੰ ਥੋੜ੍ਹਾ ਟਾਈਮ ਹੋਰ ਚਾਹੀਦਾ, ਅਸੀਂ ਦੂਰ ਸ਼ਾਇਦ ਨਿਕਲ ਜਾਂਗੇ, ਅਸੀਂ ਸ਼ਾਇਦ ਉਨੀ ਛੇਤੀ ਥੱਲੇ ਨਹੀਂ ਆ ਸਕਦੇ, ਤਾਂ ਸਭ ਜ਼ਿਆਦਾ ਤੋਂ ਜ਼ਿਆਦਾ ਇਹ ਹੁੰਦਾ ਕਿ ਇੱਕ ਚੱਕਰ ਲਾਉਂਦਾ ਜਹਾਜ਼ ਪੂਰਾ ਵੱਡਾ ਏਅਰਪੋਰਟ ਦੇ ਉੱਪਰ ਤੇ ਵਾਪਸ ਆ ਜਾਂਦਾ। ਤਿੰਨ ਜਾਂ ਚਾਰ ਮਿੰਟ ਦੀ ਮੈਕਸੀਮਮ ਗੱਲ ਹੋਣੀ ਸੀਗੀ, ਪਰ ਉਹੀ ਆ ਕਿ ਪ੍ਰੈਸ਼ਰ ਹੁੰਦਾ, ਬਿਜ਼ਨਸ ਦੀ ਦੁਨੀਆ ਹੈਗੀ ਆ ਇਹ, ਤੇ ਉਸੇ ਪ੍ਰੈਸ਼ਰ ਦੇ ਵਿੱਚ ਇਹ ਗਲਤ ਡਿਸੀਜਨ ਲਏ ਗਏ ਇੱਕ ਤੋਂ ਬਾਅਦ ਤੋਂ ਬਾਅਦ ਇੱਕ, ਤੇ ਨਤੀਜਾ ਫਾਈਨਲ ਦੇ ਵਿੱਚ ਇਹ ਹੋਇਆ ਕਿ ਬਹੁਤ ਸਾਰੇ ਲੋਕਾਂ ਨੂੰ ਆਪਣੀ ਜਾਨ ਗਵਾਉਣੀ ਪਈ ਹੈ ਇਹਦੇ 'ਚ। ਤਾਂ ਇਹ ਸੀਗੀ ਜੀ ਕਹਾਣੀ ਇਸ ਫਲਾਈਟ ਦੀ, ਫਲਾਈਟ ਨੌਂ ਛੇ ਪੰਜ। ਤੇ ਇੱਥੇ ਮੇਰਾ ਵੀਡੀਓ ਖਤਮ ਹੁੰਦਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।